ਕਿ ਕਹਿੰਦੇ ਨਾ ਵੀ ਅੱਗ ਲੱਗ ਗਈ ਤਾਂ ਫਸਲ ਸੜ ਗਈ, ਉਸ ਤੋਂ ਬਾਅਦ ਕੁਝ ਨਹੀਂ ਹੋਣਾ ਪਾਣੀ ਦਾ। ਤੇ ਇਹ ਗੱਲ ਹੁਣ ਢੁਕ ਰਹੀ ਹੈ ਪਾਕਿਸਤਾਨ ਤੇ। ਆਪਣੇ ਪੀਣ ਲਈ ਪਾਣੀ ਨਹੀਂ ਕੋਲ ਤੇ ਪਾਣੀ ਵੀ ਅਸੀਂ ਦੇ ਰਹੇ ਹਾਂ, ਪਰ ਫਿਰ ਵੀ ਅਟੈਕ ਕਰ ਰਹੇ ਆ ਭਾਰਤੀਆਂ ਦੇ ਹੀ। ਤਾਂ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਚੱਲਦੇ ਹਾਂ ਸਿੱਧਾ ਖਰੜ ਚੱਲਦੇ ਹਾਂ ਆਪਣੇ ਪੱਤਰਕਾਰ ਸੰਜੀਵ ਸ਼ਰਮਾ ਜੀ ਕੋਲ, ਕਿਉਂਕਿ ਸ਼ਰਮਾ ਜੀ ਸਾਡੇ ਨਾਲ ਬਹੁਤ ਦਿਨਾਂ ਬਾਅਦ ਜੁੜੇ ਨੇ। ਸ਼ਰਮਾ ਜੀ ਦਿੰਦੇ ਹਾਂ ਪੂਰੀ ਅਪਡੇਟ। ਤਾਂ ਸ਼ਰਮਾ ਜੀ, ਸਵਾਗਤ ਹੈ ਤੁਹਾਡਾ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਪਹਿਲਾਂ ਤਾਂ ਤਬੀਅਤ ਠੀਕ ਹੈ ਤੁਹਾਡੀ?
ਹਾਂ ਬਿਲਕੁਲ ਸਰ, ਬਹੁਤ ਵਧੀਆ ਤਰੀਕਾ ਠੀਕ ਹੈ ਪਰਮਾਤਮਾ।
ਕਿਉਂਕਿ ਕਈ ਦਰਸ਼ਕ ਤੁਹਾਨੂੰ ਮਿਸ ਕਰ ਰਹੇ ਸੀ, ਮੈਨੂੰ ਮੈਸੇਜ ਆ ਰਹੇ ਵੀ ਸ਼ਰਮਾ ਜੀ ਲਾਈਵ 'ਚ ਨਹੀਂ ਆ ਰਹੇ।
ਹਾਂ, ਥੋੜੀ ਤਬੀਅਤ ਦੀ ਪ੍ਰੋਬਲਮ ਸੀਗੀ ਪਰ ਹੁਣ ਠੀਕ ਆ ਸੋਢੀ ਸਾਹਿਬ। ਧੰਨਵਾਦ ਆ ਜੀ ਦਰਸ਼ਕਾਂ ਦਾ ਜਿਹੜੇ ਮਿਸ ਕਰ ਰਹੇ ਆ ਜੀ, ਮੈਂ ਵੀ ਮਿਸ ਕਰਦਾ ਜੀ ਬਹੁਤ।
ਸ਼ਰਮਾ ਜੀ, ਪਾਕਿਸਤਾਨ ਨੇ ਕੱਲ ਪੰਜ ਵਜੇ ਤਾਂ ਹਾਂ ਕੀਤੀ, ਪਰ ਅੱਠ ਸਾਢੇ ਅੱਠ ਵਜੇ ਦੇਖੋ ਸੀਜ਼ਫਾਇਰ ਤੋੜਤਾ। ਕੀ ਕਰੀਏ ਅਜਿਹੇ ਦੇਸ਼ ਦਾ?
ਬਿਲਕੁਲ ਸੋਢੀ ਸਾਹਿਬ, ਦੇਖੋ ਜਿਹੜਾ ਅੱਜ ਦਾ ਜਿਹੜਾ ਹੁਣ ਦਾ ਜਿਹੜਾ ਸਮਾਂ ਚੱਲ ਰਿਹਾ, ਇੰਨਾ ਭਿਆਨਕ ਸਮਾਂ ਚੱਲ ਰਿਹਾ ਹੈ, ਲੜਾਈ ਦਾ ਮਾਹੌਲ, ਜੰਗ ਦਾ ਮਾਹੌਲ, ਲੋਕ ਡਰੇ ਹੋਏ ਆ, ਸਹਿਮੇ ਹੋਏ ਆ, ਲੋਕਾਂ ਦੇ ਮਨਾਂ ਦੇ ਵਿੱਚ ਪਤਾ ਨਹੀਂ ਕਿਆ ਕਿਆ ਆ ਰਿਹਾ ਜੀ।
ਜੀ ਜੀ
ਦੂਜਾ ਚੈਨਲ ਦੇ ਮਾਧਿਅਮ ਰਾਹੀਂ, ਚਲੋ ਇਸ ਵਿਸ਼ੇ ਤੇ ਵੀ ਮੈਂ ਗੱਲ ਕਰੂੰਗਾ, ਇਹਦੇ ਨਾਲ ਜੁੜਿਆ ਹੋਇਆ ਵਿਸ਼ਾ, ਮੈਂ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਅਪੀਲ, ਬੇਨਤੀ ਜ਼ਰੂਰ ਕਰਨੀ ਚਾਹੁੰਦਾ ਜੀ ਵੀ ਠੀਕ ਹੈ, ਸਰਕਾਰਾਂ ਦੇ ਕੰਮ ਹੈ, ਸਰਕਾਰਾਂ ਨੇ ਕਰਨੇ ਆ ਜੀ, ਗੌਰਮੈਂਟ ਦੇ ਕੰਮ ਆ, ਗੌਰਮੈਂਟ ਨੇ ਕਰਨੇ ਆ, ਲੇਕਿਨ ਜਿਹੜਾ ਫਾਲਤੂ ਦਾ ਮੀਡੀਆ ਲੋਕ ਆਪਣੇ ਅਲੱਗ ਪੇਜਾਂ ਤੇ ਜਾ ਕੇ, ਆਪਣੇ ਪਰਸਨਲ ਪੇਜਾਂ ਤੇ ਜਾ ਕੇ ਇੱਕ ਚੀਜ਼ ਨੂੰ ਹਊਆ ਬਣਾਉਂਦੇ ਆ ਜਾਂ ਉਹਨੂੰ ਕਮਾਈ ਦਾ ਸਾਧਨ ਬਣਾਉਂਦੇ ਆ, ਲੋਕਾਂ ਦੇ ਮਨਾਂ ਦੇ ਵਿੱਚ ਡਰ ਫੈਲਾਉਂਦੇ ਆ, ਪਹਿਲਾਂ ਤਾਂ ਉਹ ਉਹਨਾਂ ਨੂੰ ਜਿਹੜਾ ਕਿਤੇ ਨਾ ਕਿਤੇ ਬੰਦ ਹੋਣਾ ਚਾਹੀਦਾ ਸੀ।
ਜ਼ਰੂਰ ਜ਼ਰੂਰ।
ਅਪੀਲ ਕਰਦੇ ਆ, ਬੇਨਤੀ ਕਰਦੇ ਆ ਵੀ ਸੋਸ਼ਲ ਮੀਡੀਆ ਤੇ ਐਦਾਂ ਦੀ ਕੋਈ ਗੱਲ ਨਾ ਲੈ ਕੇ ਆਓ, ਐਦਾਂ ਦੀ ਕੋਈ ਵੀਡੀਓ ਜਾਂ ਐਦਾਂ ਦਾ ਕੋਈ ਤੁਸੀਂ ਸ਼ਬਦ ਨਾ ਲਿਖੋ ਵੀ ਜਿਹਦੇ ਨਾਲ ਸਾਨੂੰ ਹਾਨੀ ਪਹੁੰਚੇ। ਜੇ ਅੱਜ ਅਸੀਂ ਪਾਕਿਸਤਾਨ ਦੀ ਲੜਾਈ ਦੀ ਗੱਲ ਕਰਦੇ ਹਾਂ ਵੀ ਪਾਕਿਸਤਾਨ ਨਾਲ ਲੜਾਈ ਹੈ, ਪਹਿਲੀ ਗੱਲ ਉਹ ਪਾਕਿਸਤਾਨੀ ਜੋ ਸਾਡਾ ਹੀ ਹਿੱਸਾ ਹੈ, ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਹਿੱਸਾ, ਇੱਕ ਟੁਕੜਾ ਹੈ।
ਜੀ ਜੀ
ਠੀਕ ਹੈ, ਉਹ ਉੱਥੇ ਉਗਰਵਾਦੀ, ਅੱਤਵਾਦੀ, ਤਾਲਿਬਾਨੀ ਜੋ ਵੀ ਤੁਸੀਂ ਕਹਿੰਦੇ ਆ ਵੀ ਉਹਨਾਂ ਦੇ ਅੰਡਰ 'ਚ ਉਹ ਸਰਕਾਰਾਂ ਚੱਲਦੀਆਂ, ਕਿਤੇ ਨਾ ਕਿਤੇ ਪਾਕਿਸਤਾਨ ਬਹੁਤ ਵੱਡੀ ਗਲਤੀ ਕਰ ਰਿਹਾ ਹੈ, ਕਿਉਂਕਿ ਇੰਡੀਆ ਇੱਕ ਉਹ ਕੰਟਰੀ ਹੈ ਜਿਹੜੀ ਇੱਕ ਆਪਣੀ ਪਾਵਰ ਰੱਖਦਾ, ਸ਼ਕਤੀ ਰੱਖਦਾ ਇੱਕ ਤਕੜੇ ਜਾਂ ਚੰਗੀ ਆਪਣੀ ਕੰਟਰੀ ਦੇ ਨਾਲ ਲੜਨ ਦੀ। ਪਾਕਿਸਤਾਨ ਉਹਦੇ ਹਿਸਾਬ ਨਾਲ ਕੁਝ ਨਹੀਂ, ਲੇਕਿਨ ਕਿਤੇ ਨਾ ਕਿਤੇ ਇੰਡੀਆ ਵੀ ਚਾਹੁੰਦਾ ਹੈ, ਇੰਡੀਆ ਦੇ ਲੋਕ ਵੀ ਚਾਹੁੰਦੇ ਆ ਵੀ ਦੂਜੇ ਕੰਟਰੀ ਦਾ ਜਾਂ ਪਾਕਿਸਤਾਨ ਦਾ ਕਿਸੇ ਦਾ ਪਬਲਿਕਲੀ ਨੁਕਸਾਨ ਨਾ ਜੀ ਹੋਵੇ, ਲੜਾਈ ਨਾ ਹੋਵੇ, ਯੁੱਧ ਨਾ ਹੋਵੇ, ਕਿਉਂਕਿ ਯੁੱਧ ਦੇ ਵਿੱਚ, ਲੜਾਈਆਂ ਦੇ ਵਿੱਚ ਆਮ ਜਿਹੜੀ ਪਬਲਿਕ ਆ ਉਹ ਪਰੇਸ਼ਾਨ ਹੁੰਦੀ ਹੈ ਤੇ ਪਬਲਿਕ ਨੂੰ ਖਮਿਆਜਾ ਭੁਗਤਣਾ ਪੈਂਦਾ।
ਜੀ ਸਹੀ ਕਹਿ ਰਹੇ ਹੋ ਤੁਸੀਂ, ਭੁਗਤਣਾ ਪੈ ਰਿਹਾ। ਭਾਰਤ ਨਹੀਂ ਚਾਹ ਰਿਹਾ, ਤਾਂ ਹੀ ਤਾਂ ਭਾਰਤ ਨੇ ਜਿਹੜੇ ਅਟੈਕ ਕੀਤੇ ਆ ਉਹ ਅੱਤਵਾਦੀ ਟਿਕਾਣੇ ਕੀਤੇ ਆ, ਪਰ ਜਿਹੜਾ ਪਾਕਿਸਤਾਨ ਹੈ ਉਹ ਰੋਜ਼ਾਨਾ ਹੀ ਅਟੈਕ ਕਰ ਰਿਹਾ ਸਾਡੇ ਸਿਵਿਲਨ ਤੇ, ਲੋਕਾਂ ਤੇ ਅਟੈਕ ਕਰ ਰਿਹਾ। ਤੁਹਾਨੂੰ ਦੱਸ ਦੇਣਾ, ਕੱਲ ਗੁਰਦਾਸਪੁਰ ਦੇ ਵੀ ਅਟੈਕ ਹੋਏ, ਅੱਜ ਸਵੇਰੇ ਫਿਰ ਗੁਰਦਾਸਪੁਰ ਦੇ ਵੀ ਅਟੈਕ ਹੋਏ। ਇੱਥੋਂ ਤੱਕ ਕਿ ਕੱਲ ਪਠਾਨਕੋਟ ਦੇ ਵਿੱਚ ਯਾਨੀ ਕਿ ਡਰੋਨ ਹਮਲਾ ਕੀਤਾ ਗਿਆ, ਨਾਕਾਮ ਕਰ ਦਿੱਤਾ ਉਹ ਡਰੋਨ ਨੂੰ ਫੌਜ ਨੇ। ਪਰ ਜੇਕਰ ਗੱਲ ਕਰੀਏ ਵੀ ਪਾਕਿਸਤਾਨ ਦੀ, ਤਾਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ। ਇਹ ਚਾਹੁੰਦਾ ਇਹ ਚਾਹੁੰਦਾ ਵੀ ਹੁਣ ਮੇ ਮੇਰੇ ਨਾਲ ਕੁਝ ਵੱਡਾ ਕਰੇ। ਤੁਹਾਨੂੰ ਦੱਸ ਦੇਣਾ ਕਿ ਇਮਰਾਨ ਖਾਨ ਜਦੋਂ ਮੁੱਖ ਮੰਤਰੀ ਬਣੇ ਸੀ ਉੱਥੋਂ ਦੇ, ਤਾਂ ਇਮਰਾਨ ਖਾਨ ਨੇ ਆਪਣੀ ਸੰਸਦ ਵਿੱਚ ਪਹਿਲਾ ਬਿਆਨ ਦਿੱਤਾ ਸੀ ਭਾਰਤ ਦੇ ਖਿਲਾਫ। ਉਹਨਾਂ ਨੇ ਕਿਹਾ ਸੀ ਵੀ ਕੰਧਾਰ ਹਮਲਾ ਤਾਂ ਇੱਕ ਜਲਵਾ ਸੀ, ਉਹ ਦੁਬਾਰਾ ਦਿਖਾਵਾਂਗੇ। ਕੀ ਤੁਹਾਨੂੰ ਲੱਗਦਾ ਨਹੀਂ ਉਹ ਦੁਬਾਰਾ ਇਹ ਜਲਵਾ ਦੇ ਰੂਪ 'ਚ ਪੰਗਾ ਲੈ ਰਹੇ ਭਾਰਤ ਨਾਲ?
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਦੇਖੋ ਜਿਹੜਾ ਹਿੰਦੁਸਤਾਨ ਹੈ, ਇੰਡੀਆ ਇੱਕ ਪਾਵਰਫੁੱਲ ਦੇਸ਼ ਹੈ ਜੀ, ਸ਼ਕਤੀਸ਼ਾਲੀ ਦੇਸ਼ ਹੈ, ਪਾਵਰ ਹੈ।
ਜੀ ਜੀ
ਅਗਰ ਸ਼ਕਤੀਸ਼ਾਲੀ ਨਾ ਹੁੰਦਾ, ਪਾਵਰ ਨਾ ਹੁੰਦੀ, ਡਿਫੈਂਸ ਨਾ ਹੁੰਦਾ, ਤਾਂ ਹੋ ਸਕਦਾ ਦੋ ਚਾਰ ਦਿਨ ਪਹਿਲਾਂ ਸਾਡੇ ਹਿੰਦੁਸਤਾਨ ਦਾ, ਸਾਡੇ ਪੰਜਾਬ ਦੇ ਕੁਝ ਹਿੱਸਿਆਂ ਦਾ ਬਹੁਤ ਬੜਾ ਨੁਕਸਾਨ ਹੋ ਜਾਂਦਾ ਜੀ।
ਜੀ ਜੀ
ਕਿਉਂਕਿ ਜੋ ਉਹਨਾਂ ਵੱਲੋਂ ਕੀਤਾ ਗਿਆ, ਉਹਨਾਂ ਵੱਲੋਂ ਕੋਈ ਘੱਟ ਨਹੀਂ ਗੁਜ਼ਾਰੀ ਗਈ। ਆਪਣੇ ਵੱਲੋਂ ਉਹਨਾਂ ਨੇ ਪੂਰਾ ਬਰਬਾਦ ਬਰਬਾਦੀ ਦਾ ਸਿਸਟਮ, ਗੋਲਾ ਬਰੂਦ ਦਾ ਸਿਸਟਮ, ਲੋਕਾਂ ਨੂੰ ਮਾਰਨ ਦਾ ਸਿਸਟਮ ਪੂਰਾ ਉਹਨਾਂ ਨੇ ਤਾਮਝਾਮ ਬੰਨ ਕੇ ਭੇਜਿਆ ਸੀਗਾ। ਲੇਕਿਨ ਸਾਡੇ ਹਿੰਦੁਸਤਾਨ ਦੀ ਪਾਵਰ, ਸਾਡੀ ਤਾਕਤ ਜਿਹੜੀ ਡਿਫੈਂਸ ਨੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਕੰਟਰੋਲ ਕੀਤਾ। ਭਰੋਸਾ ਵੀ ਹੈ ਕਿਉਂਕਿ ਇਹ ਚੀਜ਼ਾਂ ਦੇ ਉੱਤੇ ਸਰਕਾਰਾਂ ਦਾ ਦਿਮਾਗ ਤੇ ਸਰਕਾਰਾਂ ਦਾ ਬਹੁਤ ਪੈਸਾ ਲੱਗਦਾ। ਜੋ ਕੰਮ ਆ ਰਿਹਾ ਤੇ ਆਇਆ ਵੀ ਤੇ ਆਊਗਾ ਵੀ। ਇਹ ਇਹ ਚੀਜ਼ ਦੀ ਜਿਹੜੀ ਕਿਤੇ ਨਾ ਕਿਤੇ ਅਸੀਂ ਸਰਕਾਰਾਂ ਦੀ ਜਿਹੜੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਡਿਫੈਂਸ ਸਿਸਟਮ ਜੇ ਨਾ ਹੁੰਦਾ ਸੋਢੀ ਸਾਹਿਬ, ਹੋ ਸਕਦਾ ਦੋ ਦੋ ਦਿਨ ਤਿੰਨ ਦਿਨ ਪਹਿਲਾਂ ਬਹੁਤ ਵੱਡਾ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਕਿਸੇ ਹਿੱਸੇ ਵਿੱਚ ਨੁਕਸਾਨ ਹੋ ਜਾਂਦਾ ਜੀ।
ਸ਼ਰਮਾ ਜੀ, ਇੱਕ ਬੜੀ ਮੰਦਭਾਗੀ ਖਬਰ ਅਪਡੇਟ ਹੈ ਮੇਰੇ ਕੋਲ ਕਿ ਤੁਹਾਨੂੰ ਦੱਸ ਦੇਣਾ, ਜਦੋਂ ਫਰੀਦਕੋਟ ਦੇ ਵਿੱਚ ਇੱਕ ਡਰੋਨ ਗਿਰਿਆ ਗਿਆ ਤਾਂ ਉਹ ਡਰੋਨ ਨੂੰ ਇੱਕ ਪੰਜਾਬੀ ਨੌਜਵਾਨ ਸੀ ਫਰੀਦਕੋਟ ਦਾ ਹੀ, ਜਿਸ ਦੇ ਵੱਲੋਂ ਉਹਨੇ ਖਤਮ ਕੀਤਾ, ਆਪਣੀ ਉਹਦੀ ਜਾਨ ਚਲੀ ਗਈ। ਔਰ ਸਭ ਤੋਂ ਮੰਦਭਾਗੀ ਖਬਰ ਸਾਹਮਣੇ ਇਹ ਆਈ ਹੈ ਕਿ ਜੰਗ ਕੋਈ ਦੇਖੋ ਹੱਲ ਨਹੀਂ ਹੁੰਦਾ। ਉਹ ਚਾਰ ਭਰਾਵਾਂ ਦਾ, ਚਾਰ ਸੌਰੀ ਚਾਰ ਭੈਣਾਂ ਦਾ ਕੱਲਾ ਕੱਲਾ ਭਰਾ ਸੀ, ਉਹਦੀਆਂ ਭੈਣਾਂ ਯਾਨੀ ਵਰਲਾਪ ਪਾ ਰਹੀ ਸੀ ਚੈਨਲ ਦੇ ਉੱਪਰ ਵੀ ਸਾਡੀ ਕਲਾਈ ਕਿੱਥੇ ਆ ਭਰਾ, ਅਸੀਂ ਰੱਖੜੀ ਕਿਹਨੂੰ ਬੰਨਾਂਗੇ। ਕਿੰਨੀ ਵਾਰੀ ਮੈਨੂੰ ਰੋਣਾ ਆਉਂਦਾ ਇਹ ਗੱਲ ਦੇਖ ਕੇ।
ਹਾਂ ਸੋਢੀ ਸਾਹਿਬ, ਅਗਰ ਇਹ ਸਿਸਟਮ ਬਣਿਆ ਜਾਂ ਲੜਾਈ ਦੇ ਮਾਹੌਲ ਦੇ ਵਿੱਚ ਸਾਡਾ ਦੇਸ਼ ਗਿਆ, ਉਹ ਮੈਂ ਪਹਿਲਾਂ ਹੀ ਕਹਿ ਚੁੱਕਿਆ, ਗੱਲ ਕਲੀਅਰ ਕਰ ਚੁੱਕਿਆ ਵੀ ਜਿਹੜਾ ਖਾਮਿਆਜਾ ਉਹ ਪਬਲਿਕ ਨੂੰ ਭੁਗਤਣਾ ਪੈਂਦਾ ਹੈ ਜੀ।
ਜੀ
ਸਰਕਾਰਾਂ ਨੂੰ ਜਾਂ ਰਾਜਨੀਤਿਕ ਲੋਕ ਜਿਹੜੇ ਹੁੰਦੇ ਆ ਕਿਤੇ ਨਾ ਕਿਤੇ ਸੇਫ ਹੋ ਜਾਂਦੇ ਆ, ਸੇਫ ਰਹਿ ਜਾਂਦੇ ਆ। ਆਮ ਪਬਲਿਕ ਹੈ ਜਿਹੜੀ ਪਹਿਲਾਂ ਤਾਂ ਉਹ ਕਿਤੇ ਨਾ ਕਿਤੇ, ਜਿਵੇਂ ਹੁਣ ਬੰਦੇ ਦੀ ਜਾਨ ਗਈ ਹੈ ਜੀ, ਪਹਿਲਾਂ ਤਾਂ ਬੰਦਾ ਜਾਨ ਤੋਂ ਚਲੇ ਜਾਂਦਾ ਜੀ, ਦੂਜਾ ਆਰਥਿਕ ਮੰਦੀ ਆ ਜਾਂਦੀ ਹੈ, ਆਮਦਨ ਖਤਮ ਹੋ ਜਾਂਦੀ ਹੈ, ਉਹ ਚੀਜ਼ਾਂ ਦੇ ਨਾਲ ਜਿਹੜਾ ਆਮ ਪਬਲਿਕ ਨੂੰ ਭੁਗਤਣਾ ਪੈਂਦਾ।
ਜੀ
ਸੋ ਇਸੀ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਯੁੱਧ ਦੀ ਸਥਿਤੀ ਜਿਹੜੀ ਉਹਨੂੰ ਕਿਤੇ ਨਾ ਕਿਤੇ ਕੰਟਰੋਲ ਕਰਕੇ ਪਬਲਿਕ ਨੂੰ ਆਮ ਜਿਵੇਂ ਪਹਿਲਾਂ ਲੋਕ ਰਹਿ ਰਹੇ ਸੀ, ਪੰਜ ਸੱਤ ਦਸ ਦਿਨ ਪਹਿਲਾਂ ਜਿਵੇਂ ਰਹਿ ਰਹੇ ਸੀਗੇ, ਉਸ ਤੋਂ ਪਹਿਲਾਂ ਰਹਿ ਰਹੇ ਸੀ, ਕਿਤੇ ਨਾ ਕਿਤੇ ਲੋਕ ਏਦਾਂ ਦਾ ਸੁੱਖ ਦਾ ਸਾਹ ਲੈਣ, ਏਦਾਂ ਦਾ ਕਿਤੇ ਨਾ ਕਿਤੇ ਮਾਹੌਲ ਬਣਾਇਆ ਜਾਵੇ। ਕਿਉਂਕਿ ਅਗਰ ਲੜਾਈ ਵੱਧਦੀ ਵੀ ਹੈ, ਨੁਕਸਾਨ ਹੁੰਦਾ ਵੀ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਪਾਕਿਸਤਾਨ ਵੀ ਇੱਕ ਹਿੰਦੁਸਤਾਨ ਦਾ, ਪੰਜਾਬ ਦਾ ਹਿੱਸਾ, ਉਹਨੂੰ ਅਲੱਗ ਨਾ ਗਿਣੋ। ਸਾਡੀ ਧਰਤੀ ਹੈ, ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੰਮਪਲ ਧਰਤੀ ਹੈ, ਉੱਥੇ ਜਿਹਨੂੰ ਕਹਿੰਦੇ ਨੇ ਵੀ ਸਾਡਾ ਜਿਹੜਾ ਖੂਨ ਹੈ ਉਹ ਉਹਦੇ ਨਾਲ ਅਟੈਚ ਹੈ। ਠੀਕ ਹੈ, ਉਹ ਉੱਥੇ ਦੀ ਪਬਲਿਕ ਨਹੀਂ ਚਾਹੁੰਦੀ, ਇੱਥੇ ਦੀ ਪਬਲਿਕ ਨਹੀਂ ਚਾਹੁੰਦੀ। ਕਿਤੇ ਨਾ ਕਿਤੇ ਰਾਜਨੀਤਿਕ ਲੋਕ, ਸਰਕਾਰਾਂ ਜਿਹੜਾ ਮਾਹੌਲ ਖਰਾਬ ਕਰਦੀਆਂ, ਕਿਤੇ ਨਾ ਕਿਤੇ ਇਹਨੂੰ ਕੰਟਰੋਲ ਕਰਨਾ ਚਾਹੀਦਾ।
ਸਹੀ ਸਹੀ ਕਿਹਾ ਤੁਸੀਂ। ਮੈਂ ਤੁਹਾਡੀ ਗੱਲ ਤੇ ਆਨਾ ਕਿ ਜਦੋਂ ਇਹ ਲੜਾਈ ਲੱਗ ਰਹੀ ਸੀ ਤਾਂ ਸੋਸ਼ਲ ਮੀਡੀਆ ਤੇ, ਪਹਿਲਾਂ ਮੈਂ ਤੁਹਾਡੀ ਪਹਿਲੀ ਗੱਲ ਦਾ ਜਵਾਬ ਦੇਣਾ ਕਿ ਚੈਨਲ ਤੇ ਕੀ ਖਬਰ ਫੈਲਾਈ ਜਾ ਰਹੀ ਹੈ। ਸ਼ਰਮਾ ਜੀ, ਪੀਟੀਸੀ ਚੈਨਲ ਬਹੁਤ ਵੱਡਾ ਹੈ। ਕੱਲ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ, ਅੱਜ ਦੁਬਾਰਾ ਰਿਪੀਟ ਕਰ ਦਿੰਦਾ ਕਿ ਪੀਟੀਸੀ ਚੈਨਲ ਨੇ ਇੱਕ ਪੋਸਟ ਪਾਈ ਕਿ ਉਹਨਾਂ ਦੇ ਚੈਨਲ ਦਾ ਪੇਜ ਹੈਕ ਕਰਕੇ ਕੋਈ ਬੰਦਾ ਯਾਨੀ ਕਿ ਲੋਕਾਂ ਝੂਠੀਆਂ ਅਫਵਾਹ ਫੈਲਾ ਰਿਹਾ, ਤੇ ਕੱਲ ਉਹ ਬੰਦਾ ਲੁਧਿਆਣੇ ਗ੍ਰਿਫਤਾਰ ਕੀਤਾ ਗਿਆ। ਡਾਕਟਰ ਸਾਹਿਬ ਨੇ ਸਾਨੂੰ ਅਪਡੇਟ ਦਿੱਤੀ ਹੈ। ਦੇਖੋ, ਅਜਿਹੇ ਬੰਦੇ ਵੀ ਹੈ ਜੋ ਕਿ ਇਸ ਮੌਕੇ ਦਾ ਫਾਇਦਾ ਉਠਾ ਰਹੇ ਨੇ।
ਹਾਂ ਦੇਖੋ, ਮੈਂ ਬੇਨਤੀ ਕਰ ਚੁੱਕਿਆ ਜੀ, ਪਹਿਲਾਂ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰ ਚੁੱਕਿਆ, ਚਲੋ ਨਹੀਂ ਪਤਾ ਲੱਗਦਾ ਲੋਕਾਂ ਨੂੰ ਮੈਂ ਹੱਥ ਜੋੜਦਾ, ਲੇਕਿਨ ਰਿਐਲਿਟੀ 'ਚ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਜਿਹੜੇ ਲੋਕ ਏਦਾਂ ਦਾ ਸੋਸ਼ਲ ਮੀਡੀਆ ਤੇ ਆ ਕੇ ਕੋਈ ਭਾਸ਼ਣ ਦੇ ਰਿਹਾ, ਕੋਈ ਸ਼ਬਦ ਲਿਖ ਰਿਹਾ, ਕੋਈ ਵੀਡੀਓ ਪਾ ਰਹੇ ਆ ਜਾਂ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਕਰ ਰਹੇ ਆ, ਸੋ ਪਲੀਜ਼ ਏਦਾਂ ਦਾ ਨਾ ਕਰਨ।
ਜੀ ਜੀ ਜੀ
ਜੋ ਰਿਐਲਿਟੀ ਹੈ ਜਾਂ ਲੋਕਾਂ ਦੇ ਮਨ ਦੇ ਵਿੱਚ ਡਰ ਨਾ ਬੈਠੇ, ਏਦਾਂ ਦਾ ਕੋਈ ਨਾ ਕੋਈ ਸੀਨ ਹੈ ਜਿਹੜਾ ਕ੍ਰੀਏਟ ਕਰਨਾ ਚਾਹੀਦਾ, ਏਦਾਂ ਦਾ ਲੋਕਾਂ ਨੂੰ ਕਿਤੇ ਨਾ ਕਿਤੇ ਸੁਨੇਹਾ ਦੇਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਲੋਕ ਆ ਜਾਂ ਬਜ਼ੁਰਗਾਂ ਜਾਂ ਜਿਹੜੇ ਬੱਚੇ ਆ ਉਹ ਦਹਿਲ ਕੇ ਸਹਿਮ ਕੇ ਮਰ ਜਾਂਦੇ ਆ, ਲੜਾਈ ਦਾ ਨਾਂ ਸੁਣ ਕੇ ਹੀ ਮਰ ਜਾਂਦੇ ਆ ਜਾਂ ਜੰਗੀ ਜਹਾਜ਼ਾਂ ਦੀਆਂ ਆਵਾਜ਼ਾਂ ਸੁਣ ਕੇ ਹੀ ਮਰ ਜਾਂਦੇ ਆ। ਤਾਂ ਜੋ ਸੋਸ਼ਲ ਮੀਡੀਆ ਤੇ ਮੈਂ ਸਟਾਰਟਿੰਗ ਦੇ ਵਿੱਚ ਜਿੱਦਣ ਜਿਸ ਦਿਨ ਮੈਡਮ ਨੇ ਪ੍ਰੋਗਰਾਮ ਕੀਤਾ ਸੀ, ਫਸਟ ਦਿਨ ਮੈਂ ਮੈਡਮ ਨੂੰ ਕਿਹਾ ਸੀਗਾ ਵੀ ਮੈਡਮ ਅਗਰ ਮੀਡੀਆ ਆਪਣਾ ਸਹੀ ਤਰੀਕੇ ਨਾਲ ਲੋਕਾਂ ਦੇ ਵਿੱਚ ਸੁਨੇਹਾ ਲੈ ਕੇ ਆਊਗਾ, ਸਹੀ ਤਰੀਕੇ ਨਾਲ ਨਿਊਜ਼ ਲੈ ਕੇ ਆਊਗਾ, ਲੋਕ ਡਰਨਗੇ ਨਹੀਂ, ਸਹਿਮਣਗੇ ਨਹੀਂ। ਲੇਕਿਨ ਮੀਡੀਆ ਜਿਹੜਾ ਸਹੀ ਆ ਉਹ ਸਹੀ ਕੰਮ ਕਰਦਾ, ਲੇਕਿਨ ਜਿਹੜੇ ਲੋਕ ਕੁਝ ਪੈਸਾ ਕਮਾਉਣ ਦੇ ਨਾਲ ਜੁੜ ਜਾਂਦੇ ਆ, ਪਰਸਨਲ ਪੇਜਾਂ ਵਾਲੇ ਜੁੜ ਜਾਂਦੇ ਆ, ਕੁਝ ਚੈਨਲ ਇਦਾਂ ਦੇ ਹੁੰਦੇ ਆ ਜਿਹੜੇ ਅਫਵਾਹਾਂ ਫੈਲਾਉਂਦੇ ਆ ਜਾਂ ਵਧਾ ਚੜਾ ਕੇ ਦੱਸਦੇ ਆ, ਸੋ ਉਹਨਾਂ ਤੇ ਲਗਾਮ ਲੱਗਣੀ ਚਾਹੀਦੀ ਹੈ ਜੀ।
ਸ਼ਰਮਾ ਜੀ, ਤੁਹਾਨੂੰ ਦੋ ਅਪਡੇਟ ਦੇਣਾ। ਇੱਕ ਤਾਂ ਮੈਂ ਹੁਣੇ ਖਬਰ ਕੀਤੀ, ਕੱਲ ਕੀਤੀ ਹੈ। ਇੱਕ ਤਾਂ ਅਪਡੇਟ ਇਹ ਹੈ ਕਿ ਗੁਰਦਾਸਪੁਰ ਦੇ ਵਿੱਚ ਇੱਕ ਪਿੰਡ ਖਾਲੀ ਕਰਾਇਆ ਗਿਆ, ਸਰਹੱਦੀ ਇਲਾਕਾ ਹੈ, ਪਰ ਉੱਥੋਂ ਜਿਹੜੇ ਨੌਜਵਾਨ ਨੇ ਉਹ ਖੜ ਗਏ ਨੇ। ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਉੱਥੇ ਖੜੇ ਕਰਤੇ ਨੇ, ਕਹਿੰਦੇ ਵੀ ਜੇ ਕੱਲ ਨੂੰ ਫੌਜ ਦਾ ਕੋਈ ਨੁਕਸਾਨ ਹੁੰਦਾ ਤਾਂ ਅਸੀਂ ਫੌਜ ਨਾਲ ਖੜਾਂਗੇ, ਲੜਾਂਗੇ, ਮਰ ਜਾਂਗੇ, ਪਰ ਅਸੀਂ ਆਪਣਾ ਯਾਨੀ ਕਿ ਆਪਣਾ ਘਰ ਆਪਣੀ ਧਰਤੀ ਨਹੀਂ ਛੱਡਾਂਗੇ। ਤੇ ਦੂਸਰੀ ਅਪਡੇਟ ਆਈ ਹੈ ਮੇਰੇ ਕੋਲ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਇੱਕ ਸਾਬਕਾ ਮੇਜਰ ਹੈ, ਮੈਂ ਨਾਮ ਭੁੱਲ ਗਿਆ, ਖਬਰ ਹੁਣੇ ਕਰਕੇ ਆਏ ਆ, ਉਹ ਉਹਨਾਂ ਨੇ ਵਰਦੀ ਪਾ ਲਈ ਹੈ, ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਦਸ ਤੋਂ ਬਾਰਾਂ ਬੰਦੇ ਨੇ ਉਹ ਸਾਬਕਾ ਜਿਹੜੇ ਮੇਜਰ ਸਿਵਲਨ ਯਾਨੀ ਕਿ ਰਹੇ ਨੇ ਫੌਜ, ਉਹਨਾਂ ਨੇ ਵਰਦੀਆਂ ਚੱਕ ਲਈਆਂ ਨੇ, ਉਹਨਾਂ ਨੇ ਤਿਆਰੀ ਕਰ ਲਈ ਹੈ ਬਾਰਡਰ ਵੱਲ ਜਾਣ ਦੀ ਤੇ ਉਹਨਾਂ ਰਾਸ਼ਟਰਪਤੀ ਨੂੰ ਇੱਕ ਮੇਲ ਵੀ ਕਰ ਦਿੱਤੀ ਹੈ ਕਿ ਰਾਸ਼ਟਰਪਤੀ ਸਾਨੂੰ ਇਜਾਜ਼ਤ ਦਿਓ, ਅਸੀਂ ਪਾਕਿਸਤਾਨ ਚਾਰ ਘੰਟੇ ਵਿੱਚ ਇੱਥੇ ਤੁਹਾਨੂੰ ਜਿੱਤ ਕੇ ਦਿਖਾ ਦਾਂਗੇ, ਸਿਰਫ ਸਾਨੂੰ ਚਾਰ ਘੰਟੇ ਦਿਓ ਬਸ।
ਹਾਂ ਦੇਖੋ ਸੋਢੀ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ, ਆਪਾਂ ਨੇ ਬਹੁਤ ਵਾਰ ਗੱਲ ਕੀਤੀ ਹੈ ਵੀ ਜਿਹੜਾ ਆਪਣਾ ਪੰਜਾਬ ਹੈ, ਆਪਣਾ ਇਲਾਕਾ ਹੈ, ਅਸੀਂ ਇਮੋਸ਼ਨਲ ਜਜ਼ਬਾਤੀ ਲੋਕ ਹਾਂ ਜੀ।
ਜੀ ਜੀ
ਅਸੀਂ ਇੰਨੀ ਛੇਤੀ ਜਜ਼ਬਾਤਾਂ ਦੇ ਵਿੱਚ ਆ ਜਾਂਦੇ ਹਾਂ ਵੀ ਮੋਮ ਵੀ ਬਣ ਜਾਂਦੇ ਹਾਂ, ਵੀ ਜੇ ਖੜ ਜਾਈਏ ਤਾਂ ਚਟਾਨ ਬਣ ਕੇ ਵੀ ਖੜ ਜਾਂਦੇ ਹਾਂ ਜੀ।
ਹਾਂਜੀ ਸਹੀ ਹੈ।
ਜਜ਼ਬਾ ਬਹੁਤ ਹੈ, ਇਹਨੂੰ ਕਹਿੰਦੇ ਨੇ ਜਜ਼ਬੇ ਦੇ ਉੱਤੇ ਕੰਟਰੋਲ ਕਰਨਾ ਜਾਂ ਕੰਟਰੋਲ ਦੇ ਨਾਲ ਚੱਲਣਾ ਸਾਡੇ ਪੰਜਾਬ ਦੀ ਜਿਹੜੀ ਖਾਸੀਅਤ ਹੈ। ਸੋ ਅਸੀਂ ਮੈਂ ਚੈਨਲ ਦੇ ਮਾਧਿਅਮ ਰਾਹੀਂ ਦੂਜੀ ਵਾਰ ਫਿਰ ਬੇਨਤੀ ਕਰਦਾ ਵੀ ਬੁਖਲਾਹਟਪਣ ਦੇ ਵਿੱਚ ਗਲਤੀ ਦੇ
ਸ਼ਰਮਾ ਜੀ, ਮੈਂ ਤੁਹਾਨੂੰ ਅਪਡੇਟ ਦੇਣਾ, ਮੇਰੇ ਬਾਹਰ ਵੀ ਹੂਟਰ ਦੀ ਆਵਾਜ਼ ਸੁਣਨ ਲੱਗ ਗਈ ਹੈ। ਮੇਰੇ ਨੇੜੇ ਫੌਜੀ ਏਰੀਆ, ਕੈਂਟ ਏਰੀਆ, ਉਰੇ ਵੀ ਹੂਟਰ ਵੱਜਣੇ ਸ਼ੁਰੂ ਹੋ ਗਏ ਨੇ। It means ਕੋਈ ਨਾ ਕੋਈ ਹਰਕਤ ਹੋਈ ਹੈ ਦੁਬਾਰਾ।
ਹਾਂ ਬਿਲਕੁਲ, ਦੇਖੋ ਜਿਹੜਾ ਡਿਫੈਂਸ ਆਪਾਂ ਨੂੰ ਸੇਵ ਕਰ ਰਿਹਾ, ਕੰਟਰੋਲ ਕਰ ਰਿਹਾ, ਬਹੁਤ ਵਧੀਆ ਜਿਹੜਾ ਸਰਕਾਰਾਂ ਦਾ ਇਹ ਉਪਰਾਲਾ ਜਾਂ ਸਰਕਾਰਾਂ ਨੇ ਸਿਸਟਮ ਕੀਤਾ ਹੋਇਆ ਹੈ। ਲੇਕਿਨ ਕਿਤੇ ਨਾ ਕਿਤੇ ਸਾਨੂੰ ਆਪਣੇ ਆਪ ਲਈ, ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਆਪਣੇ ਹਿਸਾਬ ਦੇ ਨਾਲ ਸਾਨੂੰ ਰਹਿਣਾ ਸੋਸ਼ਲ ਮੀਡੀਆ ਤੇ। ਫਿਰ ਮੈਂ ਤੀਜੀ ਵਾਰ ਕਹੂੰਗਾ ਕਿਉਂਕਿ ਲੋਕ
ਸ਼ਰਮਾ ਜੀ, ਅਪਡੇਟ ਆ ਗਈ ਹੈ, ਪਠਾਨਕੋਟ ਦੇ ਵਿੱਚ ਹਮਲਾ ਕੀਤਾ ਗਿਆ ਔਰ ਰਜੌਰੀ ਵਿੱਚ ਫਿਰ ਗੋਲੇ ਦਾਗ ਦਿੱਤੇ ਗਏ ਗਰੀਬ ਘਰਾਂ ਦੇ ਉੱਪਰ।
ਹਾਂ ਬਿਲਕੁਲ ਸੋਢੀ ਸਾਹਿਬ, ਇਹ ਪਾਕਿਸਤਾਨ ਬਾਜ ਨਹੀਂ ਜੀ ਆਉਂਦਾ। ਇਹਨੂੰ ਜਿਵੇਂ ਕਹਿ ਦਿੰਦੇ ਨੇ ਵੀ ਇੱਕ ਸ਼ੇਰ ਦੀ ਪੂੰਛ ਨੂੰ ਪਿੱਛੇ ਤੇ ਕੋਈ ਛੋਟਾ ਜਿਹਾ ਜਾਨਵਰ ਪੰਛੀ ਹੱਥ ਲਾਈ ਜਾਂਦਾ, ਹੱਥ ਲਾਈ ਜਾਂਦਾ, ਸ਼ੇਰ ਦੇਖੀ ਜਾਂਦਾ, ਜਦੋਂ ਫਿਰ ਇੱਕ ਦਹਾੜ ਮਾਰਦਾ, ਇੱਕ ਦਹਾੜ ਦੇ ਵਿੱਚ ਹੀ ਖਤਮ ਕਰ ਦਿੰਦਾ।
ਲਿਖ ਕੇ।
ਇੰਡੀਆ ਵਾਸਤੇ ਕੁਛ ਨਹੀਂ ਹੈ, ਲੇਕਿਨ ਇੰਡੀਆ ਚਾਹੁੰਦਾ, ਹਿੰਦੁਸਤਾਨ ਚਾਹੁੰਦਾ ਵੀ ਜ਼ਿਆਦਾ ਪਬਲਿਕ ਦਾ ਕਿਤੇ ਨੁਕਸਾਨ ਨਾ ਜੀ ਹੋਵੇ, ਆਮ ਲੋਕਾਂ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਉਹ ਜਿਹੜਾ ਸੇਫ ਰੱਖਣ ਦੀ ਕੋਸ਼ਿਸ਼ ਕਰ ਰਿਹਾ।
ਪਰ ਸ਼ਰਮਾ ਜੀ, ਹੁਣ ਹੱਥ ਚੱਕਣੇ ਪੈਣਗੇ ਨਾ, ਕਦ ਤੱਕ ਬਰਦਾਸ਼ਤ ਕਰਾਂਗੇ?
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਨਜਾਇਜ਼ ਲੋਕਾਂ ਦੇ ਨਾਲ ਨਾ ਹੋਵੇ, ਨਜਾਇਜ਼ ਲੋਕ ਨਾ ਮਰਨ, ਚਾਹੇ ਹਿੰਦੁਸਤਾਨ ਦੇ ਆ, ਚਾਹੇ ਪੰਜਾਬ ਦੇ ਆ, ਚਾਹੇ ਪਾਕਿਸਤਾਨ ਦੇ ਆ, ਕਿਤੇ ਦੇ ਵੀ ਆ। ਜਿਹੜੇ ਲੋਕ ਕਰਦੇ ਆ ਅੱਤਵਾਦੀਆਂ, ਉਗਰਵਾਦੀਆਂ, ਤਾਲਿਬਾਨੀਆਂ, ਕੋਈ ਵੀ ਜਿਹੜੇ ਇਸ ਚੀਜ਼ ਨੂੰ ਘਟਨਾ ਨੂੰ ਅੰਜਾਮ ਦਿੰਦੇ ਆ, ਉਹਨਾਂ ਲੋਕਾਂ ਨੂੰ ਖਤਮ ਕੀਤਾ ਜਾਵੇ, ਉਹਨਾਂ ਦੀ ਜੜ ਖਤਮ ਕੀਤੀ ਜਾਵੇ। ਆਮ ਪਬਲਿਕ ਚਾਹੇ ਕਿਤੇ ਦੀ ਵੀ ਹੈ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਸੇਫ ਰੱਖਿਆ ਜਾਵੇ
ਸ਼ਰਮਾ ਜੀ, ਇੱਕ ਹੋਰ ਅਪਡੇਟ ਦੇ ਦੇਣਾ ਕਿ ਪਾਕਿਸਤਾਨ ਤੋਂ ਪੀਟੀਆਈ ਚੈਨਲ ਨੇ ਕੱਲ ਇੱਕ ਖਬਰ ਦਿੱਤੀ ਸੀ ਕਿ ਭਾਰਤ ਦੇ ਵਿੱਚ ਜਿਹੜੇ ਚੈਨਲ ਖਬਰਾਂ ਦਿਖਾ ਰਹੇ ਨੇ, ਵੀਡੀਓ ਦਿਖਾ ਰਹੇ, ਸਭ ਪੁਰਾਣੇ ਗੋਦੀ ਮੀਡੀਆ ਕਰ ਰਿਹਾ। ਪਰ ਅਸੀਂ ਸਾਫ਼ ਸਪਸ਼ਟ ਕਰ ਦਿੰਦੇ ਹਾਂ ਉਹਨਾਂ ਨੂੰ ਕਿ ਉਹ ਇਹ ਖਬਰਾਂ ਤਾਂ ਦਿਖਾਈਆਂ ਗਈਆਂ, ਕੋਈ ਨਜਾਇਜ਼ ਹਮਲਾ ਨਹੀਂ ਹੋਇਆ। ਜਿਹੜੇ ਕਿ ਉੱਥੇ ਬੰਦੇ ਮਾਰੇ ਗਏ ਨੇ ਅੱਤਵਾਦੀ, ਮੈਂ ਦੱਸ ਦਿੰਦਾ ਸ਼ਰਮਾ ਜੀ ਧਿਆਨ ਨਾਲ ਸੁਣਨਾ, ਉਹ ਅੱਤਵਾਦੀ ਜਿਹੜੇ ਫੌਜ ਦੀਆਂ ਚੌਂਕੀਆਂ ਹੁੰਦੀਆਂ ਨੇ ਉੱਥੇ ਲੁਕੇ ਹੋਏ ਸੀ, ਯਾਨੀ ਕਿ ਫੌਜ ਸਮਰਥਨ ਕਰ ਰਹੀ ਸੀ ਉਹਨਾਂ ਅੱਤਵਾਦੀਆਂ ਦਾ।
ਜੀ।
ਹੋ ਸਕਦਾ ਉਹਦੇ ਦੋ ਚਾਰ ਪੰਜ ਫੌਜ ਦੇ ਬੰਦੇ ਮਰੇ ਹੋਣ, ਕਿਉਂਕਿ ਉਹ ਚੌਂਕੀਆਂ ਉਡਾਈਆਂ ਨੇ ਭਾਰਤ ਨੇ।
ਦੇਖੋ ਸੋਢੀ ਸਾਹਿਬ, ਮੈਂ ਤਾਂ ਇਹ ਕਲੀਅਰ ਆਮ ਲੋਕਾਂ ਦੇ ਵਿੱਚ ਵੀ ਜੇ ਦੋ ਦੋਸਤ ਵੀ ਇਕੱਠੇ ਹੁੰਦੇ, ਮੈਂ ਕਹਿੰਦਾ ਇਹ ਗੱਲ ਮੈਂ ਜ਼ਰੂਰ ਕਰਦਾ ਹੁੰਦਾ, ਕਿਉਂਕਿ ਜਿਹੜਾ ਪਾਕਿਸਤਾਨ ਦੀ ਸਰਕਾਰ ਹੈ, ਉਹ ਸਰਕਾਰ ਆਪਣੇ ਹਿਸਾਬ ਨਾਲ ਨਹੀਂ ਜੀ ਚੱਲ ਸਕਦੀ ਉੱਥੇ ਦੀ।
ਜੀ।
ਉਹ ਅੱਤਵਾਦੀਆਂ ਦੇ, ਤਾਲਿਬਾਨਾਂ ਦੇ, ਜਿਹਦੇ ਮਰਜ਼ੀ ਲਾ ਲਓ, ਉਹਨਾਂ ਦੇ ਹੱਥ 'ਚ ਚੱਲਦੀ ਹੈ ਜੀ। ਜਿਵੇਂ ਕੱਲ ਪੰਜ ਵੱਜ ਕੇ ਤੇਤੀ ਮਿੰਟ ਤੇ ਟਰੰਪ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ, ਉਹਨਾਂ ਦੀ ਇੱਕ ਟਵੀਟ ਆਇਆ ਸੀਗਾ ਵੀ ਸਭ ਕੁਝ ਠੀਕ ਠਾਕ ਹੋ ਗਿਆ।
ਹਾਂ,
ਉਸ ਤੋਂ ਬਾਅਦ ਨਾਲ ਲੱਗਦੀ ਉਹ ਕੁਝ ਟਾਈਮ ਦੇ ਬਾਅਦ ਫਿਰ ਕਿਤੇ ਨਾ ਕਿਤੇ ਜਿਹੜੀ ਗੋਲਾਬਾਰੀ ਜਾਂ ਹਮਲੇ ਦੀ ਜਿਹੜੀ ਕਾਰਵਾਈ ਹੋਈ ਆ, ਉਹ ਇਸੀ ਬਦੌਲਤ ਹੋਈ ਆ ਵੀ ਅਗਰ ਸਰਕਾਰ ਚਾਹੇ ਵੀ ਪਾਕਿਸਤਾਨ ਦੀ, ਤਦ ਵੀ ਉਹਨਾਂ ਦੇ ਦਬਾਅ ਦੇ ਥੱਲੇ ਤੇ ਨਹੀਂ ਨਿਕਲਦੀ। ਸਰਕਾਰ ਦਬਾਅ ਦੇ ਵਿੱਚ ਆ ਪਾਕਿਸਤਾਨ ਦੀ, ਇਹੀ ਦਬਾਅ ਜਿਹੜਾ ਕਿਤੇ ਨਾ ਕਿਤੇ ਸਰਕਾਰ ਨੂੰ ਪਾਕਿਸਤਾਨ ਦੀ ਨੂੰ ਭਾਰੀ ਪੈਣਾ ਹੈ ਜੀ।
ਕਿਉਂਕਿ ਜੀ ਸੱਤ ਦੇਸ਼ਾਂ ਦੀ ਕੱਲ ਮੀਟਿੰਗ ਹੋਈ ਸੀ, ਉਹਦੇ ਵਿੱਚ ਮੇਨ ਅਮਰੀਕਾ ਤੇ ਕੈਨੇਡਾ ਨੇ ਸਪੋਰਟ ਕੀਤੀ ਸੀ ਵੀ ਇਹ ਲੜਾਈ ਰੁਕ ਜੇ। ਮੈਂ ਤੁਹਾਨੂੰ ਦੱਸ ਦੇਣਾ, ਕੈਨੇਡਾ ਨੂੰ ਅਸੀਂ ਭਾਰਤ ਬਹੁਤ ਜ਼ਿਆਦਾ ਯਾਨੀ ਕਿ ਅੰਨ ਭੇਜਦਾ, ਅਸੀਂ ਉੱਥੇ ਕਣਕ ਭੇਜਦੇ ਹਾਂ, ਤਾਂ ਉਹਨਾਂ ਨੂੰ ਪਤਾ ਹੈ ਜੇਕਰ ਭਾਰਤ ਦਾ ਨੁਕਸਾਨ ਹੁੰਦਾ ਤਾਂ ਜੀ ਸੱਤ ਦੇਸ਼ਾਂ ਦਾ ਨੁਕਸਾਨ ਸਿੱਧੇ ਤੌਰ ਤੇ ਹੋਏਗਾ, ਭਾਰਤ ਸਾਰਿਆਂ ਨੂੰ ਰਾਸ਼ਨ ਪਾਣੀ ਬੰਦ ਕਰ ਦੇਗਾ।
ਦੇਖੋ ਸੋਢੀ ਸਾਹਿਬ, ਯੁੱਧ ਕਿਤੇ ਵੀ ਲੱਗਦਾ, ਲੜਾਈ ਕਿਸੇ ਵੀ ਕੰਟਰੀ 'ਚ ਹੁੰਦੀ ਹੈ, ਉਹਦੀ ਜਿਹੜੀ ਮਾਰ ਆ ਆਲੇ ਦੁਆਲੇ ਦੀ ਕੰਟਰੀਆਂ ਨੂੰ, ਨੇੜੇ ਤੇੜੇ ਦੀ ਕੰਟਰੀ ਨੂੰ ਪੈਂਦੀ ਉਹ ਪੈਂਦੀ ਹੈ ਜੀ।
ਜੀ।
ਉਹ ਮਾਰ ਇਸ ਹਿਸਾਬ ਨਾਲ ਪੈਂਦੀ ਹੈ, ਮਹਿੰਗਾਈ ਦੀ ਮਾਰ ਕਿਤੇ ਨਾ ਕਿਤੇ ਏਦਾਂ ਦੀ ਮਾਰ, ਆਰਥਿਕ ਮੰਦੀ ਹੋ ਜਾਂਦੀ, ਉਹਦੇ ਹਿਸਾਬ ਨਾਲ ਕਿਤੇ ਨਾ ਕਿਤੇ ਲੋਕ ਆ ਜਿਹੜੇ ਨੁਕਸਾਨ ਨੁਕਸਾਨੇ ਜਾਂਦੇ, ਪਬਲਿਕ ਦਾ ਨੁਕਸਾਨ ਹੋ ਜਾਂਦਾ। ਸੋ ਅਸੀਂ ਤਾਂ ਇਹੀ ਮੈਂ ਮੈਂ ਤਾਂ ਬਾਰ-ਬਾਰ ਇਹੀ ਸੋਢੀ ਸਾਹਿਬ ਕਹਿਣਾ ਹੁੰਦਾ ਵੀ ਦੇਖੋ ਯੁੱਧ ਹੋਵੇ, ਲੜਾਈ ਹੋਵੇ, ਇਹਨਾਂ ਦੇ ਵਿੱਚ ਕੁਛ ਨਹੀਂ ਰੱਖਿਆ। ਇਸ ਤਾਂ ਕਹਿੰਦਾ ਸ਼ਾਂਤਮਈ ਮਾਹੌਲ ਦੇ ਨਾਲ ਪਬਲਿਕ ਲੋਕ ਰਹਿਣ, ਡਰੇ ਨਾ ਰਹਿਣ, ਸਹਿਮੇ ਨਾ ਰਹਿਣ। ਤੁਸੀਂ ਆਮ ਪਬਲਿਕ ਦੇ ਵਿੱਚ ਜਾ ਕੇ ਦੇਖ ਲਓ, ਆਫ ਰਿਕਾਰਡ ਜਾ ਕੇ ਗੱਲ ਕਰਕੇ ਦੇਖ ਲਓ, ਲੋਕ ਡਰੇ ਹੋਏ ਆ, ਸਹਿਮੇ ਹੋਏ ਆ। ਕੋਈ ਕਹਿੰਦਾ ਲੋਕਡਾਊਨ ਲੱਗ ਜਾਣਾ, ਕੋਈ ਕਹਿੰਦਾ ਸਮਾਨ ਲੈ ਕੇ ਰੱਖ ਲਓ, ਕੋਈ ਕੁਛ ਕੋਈ ਕੁਛ, ਲੋਕ ਬੁਖਲਾਹਟ ਦੇ ਵਿੱਚ ਹੈ।
ਜੀ
ਚਲੋ ਇਹ ਚੀਜ਼ਾਂ ਤਾਂ ਠੀਕ ਹੋ ਜਾਂਦੀਆਂ, ਜਿਹੜੇ ਲੋਕ ਦਹਿਲ ਕੇ ਮਰ ਰਹੇ ਆ ਜਾਂ ਬਿਮਾਰ ਹੋ ਰਹੇ ਆ, ਇਹ ਅਫਵਾਹ ਸੁਣ ਕੇ, ਅਫਵਾਹ ਵੀ ਨਹੀਂ ਕਹਿ ਸਕਦੇ ਇਹਨੂੰ, ਅਸਲੀਅਤ ਵੀ ਕਹਿ ਸਕਦੇ, ਲੇਕਿਨ ਦੱਸਣ ਦਾ ਤਰੀਕਾ ਜਿਹੜਾ ਕਿਤੇ ਨਾ ਕਿਤੇ ਉਹ ਸੋਸ਼ਲ ਮੀਡੀਆ ਦੁਆਰਾ ਜਿਹੜਾ ਗਲਤ ਹੋ ਜਾਂਦਾ, ਉਹ ਨੁਕਸਾਨਿਆ ਜਾਂਦਾ ਜੀ।
ਨਹੀਂ, ਮੈਂ ਤੁਹਾਨੂੰ ਦੱਸ ਦੇਣਾ ਕਿ ਪੰਜਾਬ ਸਰਕਾਰ ਨੇ ਕੱਲ੍ਹ ਇੱਕ ਬਹੁਤ ਵੱਡਾ ਡਿਸੀਜਨ ਲਿੱਤਾ ਹੈ, ਯਾਨੀ ਕਿ ਇੱਕ ਸੌ ਅਠਾਈ ਜਿਹੜੇ ਆਈਏਐਸ ਛੁੱਟੀ ਜਾ ਰਹੇ ਸੀ, ਉਹਨਾਂ ਛੁੱਟੀ ਕੈਂਸਲ ਕਰ ਦਿੱਤੀ ਗਈ ਹੈ। ਔਰ ਇਹ ਡਾਕਟਰ ਬਲਵੀਰ ਜੋ ਸਿਹਤ ਮੰਤਰੀ ਨੇ, ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਜਿੰਨੇ ਵੀ ਡਾਕਟਰ ਨੇ ਉਹ ਆਪਣਾ ਫੋਨ ਚੌਵੀ ਘੰਟੇ ਔਨ ਰੱਖਣਗੇ ਤੇ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਉਹ ਤੁਰੰਤ ਹਸਪਤਾਲ ਦੇ ਵਿੱਚ ਹਾਜ਼ਰ ਰਹਿਣਗੇ। ਜਿਹੜਾ ਹਾਜ਼ਰ ਨਹੀਂ ਹੋਏਗਾ ਉਹ ਤੁਰੰਤ ਫਿਰ ਡਿਸਮਿਸ ਦੇ ਉਹਦੇ ਘਰ ਆਰਡਰ ਆ ਜਾਣਗੇ। ਬਹੁਤ ਵੱਡਾ ਇੱਕ ਪੰਜਾਬ ਸਰਕਾਰ ਨੇ ਐਕਸ਼ਨ ਲਿੱਤਾ ਹੈ। ਹਾਲਾਂਕਿ ਪੰਜਾਬ ਸਰਕਾਰ ਦੱਸ ਦੇਣਾ ਕਿ ਪਾਣੀ ਦੇ ਮੁੱਦੇ ਤੇ ਪਹਿਲਾਂ ਹੀ ਹਰਿਆਣਾ ਦੀ ਲੜਾਈ ਚੱਲ ਰਹੀ ਹੈ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਇਹ ਛੁੱਟੀ ਕੈਂਸਲ ਦਾ ਜਾਂ ਚੌਵੀ ਘੰਟੇ ਡਾਕਟਰ ਪ੍ਰੋਵਾਈਡ ਕਰਨਾ ਜਾਂ ਦਵਾਈਆਂ ਪ੍ਰੋਵਾਈਡ ਰੱਖਣੀਆਂ ਕਰਵਾਉਣੀਆਂ, ਜੋ ਵੀ ਸਿਸਟਮ ਹੈਗਾ ਉਹ ਸਰਕਾਰਾਂ ਨੂੰ ਅਲਰਟ ਤੇ ਰਹਿਣਾ ਚਾਹੀਦਾ, ਕਿਉਂਕਿ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੁੰਦੀ ਹੈ ਫਿਰ ਸੁਣਨੇ ਨੂੰ ਆਉਂਦਾ ਉੱਥੇ ਬੈੱਡ ਨਹੀਂ, ਉੱਥੇ ਡਾਕਟਰ ਨਹੀਂ, ਉੱਥੇ ਦਵਾਈਆਂ ਨਹੀਂ। ਸੋ ਉਹਨਾਂ ਚੀਜ਼ਾਂ ਦਾ ਪਹਿਲਾਂ ਜਿਹੜਾ ਕਿਤੇ ਨਾ ਕਿਤੇ ਪ੍ਰਬੰਧ ਹੋਣਾ ਚਾਹੀਦਾ। ਖੁਦਾ ਨਾ ਖਾਸਤਾ ਕੋਈ ਗੱਲ ਹੁੰਦੀ, ਇਸ ਤਾਂ ਕਹਿੰਦੇ ਕੁਛ ਨਾ ਹੋਵੇ, ਲੇਕਿਨ ਕੱਲ੍ਹ ਨੂੰ ਕੋਈ ਸਿਚੁਏਸ਼ਨ ਪ੍ਰਸਥਿਤੀ ਏਦਾਂ ਦੀ ਆ ਜਾਂਦੀ ਹੈ, ਫਿਰ ਉਹਨੂੰ ਜਿਹੜਾ ਫੇਸ ਕਰਨੇ ਵਾਸਤੇ, ਉਹਨੂੰ ਹਟਾਉਣ ਵਾਸਤੇ ਸਾਡੇ ਕੋਲ ਅੱਗੇ ਦਵਾਈਆਂ ਬੂਟੀਆਂ ਡਾਕਟਰਾਂ ਦਾ ਇੰਤਜ਼ਾਮ ਹੋਊਗਾ, ਤਾਂ ਪਬਲਿਕ ਨੂੰ ਕੋਈ ਨੁਕਸਾਨ ਨਹੀਂ ਜਾਊਗਾ, ਕੋਈ ਪ੍ਰੋਬਲਮ ਨਹੀਂ ਹੋਊਗੀ, ਜੋ ਹੈਗਾ ਸਭ ਠੀਕ ਚੱਲਦਾ ਰਹੂਗਾ ਜੀ। ਫਿਰ
ਕਿਉਂਕਿ ਸ਼ਰਮਾ ਜੀ, ਟਰੰਪ ਵੀ ਇੱਕ ਦਿਖਾਵਾ ਕਰ ਰਹੇ ਨੇ, ਇਹਦਾ ਮੈਂ ਸਬੂਤ ਦੇ ਸਕਦਾ ਕਿ ਜਿਹੜੇ ਭਾਰਤ ਨੇ ਡਰੋਨ ਜਾਂ ਮਿਜ਼ਾਈਲਾਂ ਗੇਰੀਆਂ ਨੇ, ਉਹ ਐਸ ਚਾਰ ਸੌ ਭਾਰਤ ਕੋਲ ਬਹੁਤ ਵੱਡੀ ਇੱਕ ਮਿਜ਼ਾਈਲ ਸ਼ਕਤੀ ਹੈ ਜਿਹੜੀ ਹਵਾ ਤੋਂ ਹਵਾ ਮਾਰ ਕਰਦੀ ਹੈ, ਉਹ ਰੂਸ ਤੋਂ ਖਰੀਦੀ ਹੋਈ ਹੈ। ਤਾਂ ਇਹ ਜਦੋਂ ਰੂਸ ਤੋਂ ਯਾਨੀ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੌਦਾ ਹੋਇਆ ਸੀ ਤਾਂ ਅਮਰੀਕਾ ਖਫਾ ਹੋਇਆ ਸੀ ਭਾਰਤ ਤੋਂ, ਤੇ ਹੁਣ ਅਮਰੀਕਾ ਨੂੰ ਇਹ ਲੱਗਿਆ ਹੋਣਾ ਵੀ ਉਹੀ ਮਿਜ਼ਾਈਲਾਂ ਜਿਹੜੀਆਂ ਰੂਸ ਤੋਂ ਦਿੱਤੀ ਸੀ ਉਹ ਕਾਮਯਾਬ ਹੋਈਆਂ ਨੇ। ਫੌਜ ਨੇ ਉਹਦੀ ਸਰਾਹਨਾ ਕੀਤੀ ਹੈ ਵੀ ਜਿਹੜਾ ਅਸੀਂ ਡਿਫੈਂਸ ਸਿਸਟਮ ਖਰੀਦਿਆ ਸੀ ਉਹ ਵਧੀਆ ਰਿਹਾ ਸਾਡੇ ਲਈ। ਤਾਂ ਹੋ ਸਕਦਾ ਵੀ ਸ਼ਾਇਦ ਟਰੰਪ ਇੱਕ ਡਰਾਮਾ ਹੀ ਕਰ ਰਿਹਾ ਵਿੱਚ ਆਉਣ ਦਾ, ਜੇ ਉਹ ਅਸਲੀਅਤ ਚਾਹਣ ਤਾਂ ਉਹ ਇੱਕ ਘੰਟੇ ਦੇ ਵਿੱਚ ਸਭ ਕੁਝ ਠੀਕ ਕਰ ਸਕਦਾ ਬੰਦਾ।
ਉਹ ਸੋਢੀ ਸਾਹਿਬ, ਜੇ ਪੰਜਾਬੀ 'ਚ ਆਪਾਂ ਗੱਲ ਸਿੱਧੀ ਕਰੀਏ, ਉਹ ਪਾਕਿਸਤਾਨ ਨੂੰ ਤਾਂ ਟਿੱਚ ਗਿਣਦਾ ਹੀ ਗਿਣਦਾ, ਇੰਡੀਆ ਨੂੰ ਟਿੱਚ ਗਿਣਦਾ ਜੀ ਬੰਦਾ ਉਹ, ਕਿਉਂਕਿ ਉਹ ਆਪਾਂ ਨੇ ਦੇਖਿਆ ਹੀ ਹੈ ਪਹਿਲਾਂ ਜਦੋਂ ਜਿਹੜੇ ਵੀਹ ਬਾਈ ਬੰਦਿਆਂ ਦੀ ਪਤਾ ਨਹੀਂ ਪੂਰੀ ਕੰਟਰੀਆਂ ਦੇ ਜਿਹੜੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀਆਂ ਦੀ ਟੀਮ ਆ, ਉਹਦੇ ਵਿੱਚ ਮੋਦੀ ਸਾਹਿਬ ਨੂੰ ਨਹੀਂ ਸੀ ਬੁਲਾਇਆ, ਸਭ ਨੂੰ ਬੁਲਾਇਆ ਸੀਗਾ।
ਜੀ ਜੀ ਜੀ
ਉਹ ਇਹਨਾਂ ਚੀਜ਼ਾਂ ਦਾ ਹੀ ਪਤਾ ਲੱਗ ਜਾਂਦਾ ਵੀ ਕੌਣ ਕਿੰਨਾ ਕੁ ਕਿਆ ਚਾਹੁੰਦਾ ਜੀ। ਇਹ ਤਾਂ ਸਾਡੇ ਮੋਦੀ ਸਾਹਿਬ ਆ ਸੂਟ ਬੂਟ ਪਾ ਕੇ ਚੜ੍ਹ ਕੇ ਜਹਾਜ਼ ਤੀਏ ਦਿਨ ਚਲੇ ਜਾਂਦੇ ਆ, ਮੀਟਿੰਗ ਕਰਕੇ ਆ ਜਾਂਦੇ ਆ, ਉਹ ਫਿਰ ਸਾਡਾ ਬੰਦਿਆਂ ਦਾ ਜਹਾਜ਼ ਭਰ ਕੇ ਇੱਧਰ ਭੇਜ ਦਿੰਦਾ। ਦੇਖੋ ਅਸੀਂ ਉਹ ਸਾਡੇ ਨਾਲ ਅਮਰੀਕਾ ਕਿਆ ਕਰ ਰਿਹਾ, ਅਸੀਂ ਅਮਰੀਕਾ ਦੇ ਨਾਲ ਕਿਵੇਂ ਚੱਲ ਰਹੇ ਹਾਂ, ਕਿਤੇ ਨਾ ਕਿਤੇ ਤਾਲਮੇਲ ਦੇ ਵਿੱਚ ਗੜਬੜ ਹੋ ਰਹੀ ਹੈ। ਜਦੋਂ ਤਾਲਮੇਲ ਸੈੱਟ ਤਦ ਹੁੰਦਾ ਹੁੰਦਾ ਜੇ ਸਾਹਮਣੇ ਵਾਲੇ ਬੰਦੇ ਦਾ ਮਨ ਸਾਫ਼ ਹੋਵੇ। ਅਮਰੀਕਾ ਦਾ ਮਨ, ਰਾਸ਼ਟਰਪਤੀ ਦਾ ਮਨ ਸਾਫ਼ ਨਹੀਂ ਜੀ ਹੈ, ਕਿਤੇ ਨਾ ਕਿਤੇ ਉਹ ਜਿਹਨੂੰ ਕਹਿੰਦੇ ਨਾ ਚੋਲ ਮੋਲ ਕਰਦਾ, ਉਹ ਆਪਣਾ ਜਿਹਨੂੰ ਕਹਿੰਦਾ ਨਾ ਉਹ ਇੱਕ ਸਾਈਡ ਤੇ ਬੈਠ ਕੇ ਤਾੜੀਆਂ ਮਾਰ ਰਿਹਾ ਵੀ ਹਾਂ ਠੀਕ ਆ ਤੁਸੀਂ ਲੜੀ ਜਾਓ ਮੈਂ ਦੇਖ ਰਿਹਾ, ਵਿੱਚ ਵਿਚਾਲੇ ਆਪਣੀ ਆ ਕੇ ਲੱਤ ਫਸਾ ਦਿੰਦਾ। ਜਿਵੇਂ ਕੱਲ ਉਹਨਾਂ ਨੇ ਟਵੀਟ ਕੀਤਾ ਸੀ ਵੀ ਵਿੱਚ ਪੈ ਕੇ ਮੈਂ ਸੈਂਟਰ ਦੇ ਵਿੱਚ ਆ ਕੇ ਦੋਨੇ ਦੇਸ਼ਾਂ ਦੀ ਗੱਲ ਸੁਣ ਕੇ ਮੈਂ ਸੁਲ੍ਹਾ ਕਰਵਾਈ ਹੈ, ਬਹੁਤ ਵਧੀਆ ਗੱਲ ਸੀ, ਲੇਕਿਨ ਸੁਲ੍ਹਾ ਕਰਵਾਉਣ ਤੋਂ ਬਾਅਦ ਨਾਲ ਲੱਗਦੀ ਕੁਝ ਮਿੰਟਾਂ ਦੇ ਵਿੱਚ ਧਮਾਕੇ ਕੀ ਹੋਏ ਆ ਜੀ ਫਿਰ।
ਪਰ ਸ਼ਰਮਾ ਜੀ, ਹੁਣ ਹੁਣ ਭਾਰਤ ਨੂੰ ਤੁਹਾਨੂੰ ਲੱਗਦਾ ਨਹੀਂ ਵੀ ਕਿਸੇ ਹੋਰ ਦੇਸ਼ ਨੂੰ ਛੱਡ ਕੇ ਭਾਰਤ ਅੱਜ ਛੇਵੀਂ ਮਹਾਂਸ਼ਕਤੀ ਹੈ ਔਰ ਪਾਕਿਸਤਾਨ ਅਠਾਸੀਆਂ ਪਹਿਲੇ ਅੱਸੀਆਂ 'ਚ ਵੀ ਨਹੀਂ ਆਉਂਦਾ, ਅੱਜ ਭਾਰਤ ਨੂੰ ਆਪਣੇ ਦਮ ਤੇ ਅਟੈਕ ਕਰਨ ਦੀ ਜ਼ਰੂਰਤ ਹੈ, ਕਿਉਂਕਿ ਹੁਣ ਹਿੰਦੁਸਤਾਨ ਦੇ ਲੋਕ ਮੰਗ ਰਹੇ ਨੇ, ਖਾਸ ਕਰ ਜਿਹੜੇ ਬਾਰਡਰ ਏਰੀਏ ਦੁਖੀ ਹੋਏ ਪਏ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ ਨੇ, ਉਹ ਮੰਗ ਕਰ ਰਹੇ ਨੇ ਵੀ ਭਾਰਤ ਸਾਨੂੰ ਮੌਕਾ ਦੇ ਦੇ, ਅਸੀਂ ਇਹ ਨਹੀਂ ਲੜਦੇ, ਅਸੀਂ ਲੜ ਲਾਂਗੇ। ਦੇਖੋ ਇਹ ਹਾਲਾਤ ਬਣ ਗਏ ਅੱਜ।
ਸੋਢੀ ਸਾਹਿਬ, ਦੇਖੋ ਜਿਹੜਾ ਸਿਸਟਮ ਆ, ਜੇ ਸਿਸਟਮ ਦੇ ਹਿਸਾਬ ਨਾਲ ਅਸੀਂ ਗੱਲ ਕਰੀਏ ਤਾਂ ਸਿਸਟਮ ਦੇ ਹਿਸਾਬ ਨਾਲ ਕੱਲਾ ਹੀ ਜਿਹੜਾ ਹਿੰਦੁਸਤਾਨ ਆ, ਉਹ ਪਾਕਿਸਤਾਨ ਉਹਨਾਂ ਦੇ ਉਹਦੇ ਸਾਹਮਣੇ ਕੁਝ ਵੀ ਨਹੀਂ ਹੈਗਾ। ਮੈਂ ਪਹਿਲਾਂ ਵੀ ਗੱਲ ਕੀਤੀ ਹੈ।
ਜੀ ਜੀ
ਕਿਉਂ? ਉਹਦਾ ਕਾਰਨ ਇਹ ਹੈ ਵੀ ਇੰਡੀਆ, ਹਿੰਦੁਸਤਾਨ ਨਹੀਂ ਚਾਹੁੰਦਾ ਵੀ ਆਮ ਪਬਲਿਕ ਨੂੰ ਨੁਕਸਾਨਿਆ ਜਾਵੇ, ਆਮ ਪਬਲਿਕ ਦਾ ਨੁਕਸਾਨ ਕੀਤਾ ਜਾਵੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਭਾਈ ਟਲ ਜਾ, ਤੂੰ ਟਲ ਜਾ ਯਾਰ, ਹਟ ਜਾ, ਕੋਈ ਗੱਲ ਨਹੀਂ ਯਾਰ, ਤੂੰ ਸੁਧਰ ਜੂਗਾ, ਸੁਧਰ ਜੂਗਾ। ਜੇ ਹੁਣ ਨਹੀਂ ਸੁਧਰਨੇ ਦਾ ਨਾਂ ਲੈਂਦਾ, ਫਿਰ ਕਿਤੇ ਨਾ ਕਿਤੇ ਆਪਣੀ ਉਹ ਪਾਵਰ ਹਿੰਦੁਸਤਾਨ ਦਿਖਾਊਗਾ। ਕੱਲਾ ਹੀ ਹਿੰਦੁਸਤਾਨ ਪਾਕਿਸਤਾਨ ਨੂੰ ਆਰਾਮ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਫੇਸ ਕਰ ਸਕਦਾ, ਉਹਦਾ ਮੁਕਾਬਲਾ ਵੀ, ਮੁਕਾਬਲਾ ਤਾਂ ਉਹ ਪਾਕਿਸਤਾਨ ਦੇ ਨਾਲ ਕੋਈ ਹੈ ਹੀ ਨਹੀਂ ਜੇ ਜਿਸ ਹਿਸਾਬ ਨਾਲ ਦੇਖਿਆ ਜਾਵੇ।
ਜੀ।
ਲੇਕਿਨ ਜਿਹੜੀ ਇਸ ਕਰਕੇ ਹੋ ਰਹੀ ਹੈ ਵੀ ਜਿਹੜਾ ਆਮ ਲੋਕਾਂ ਦਾ ਨੁਕਸਾਨ ਆ, ਆਮ ਪਬਲਿਕ ਦਾ ਨੁਕਸਾਨ ਆ, ਉਸ ਤੋਂ ਬਚਾਇਆ ਜਾ ਸਕੇ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਕੁਝ ਨਿਹੰਗ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਸੀ ਕਿ ਅਸੀਂ ਪਾਕਿਸਤਾਨ ਤੇ ਤਾਂ ਨਹੀਂ ਹਮਲਾ ਕਰਨਾ ਚਾਹੁੰਦੇ। ਉਹ ਜੋ ਫੌਜ 'ਚ ਨੇ ਜਿਹੜੇ ਨਿਹੰਗ ਸਿੱਖ ਜਥੇਬੰਦੀਆਂ, ਉਹਨਾਂ ਨੇ ਕਿਹਾ ਅਸੀਂ ਪਾਕਿਸਤਾਨ ਤੇ ਤਾਂ ਨਹੀਂ ਹਮਲਾ ਕਰ ਸਕਦੇ ਕਿਉਂਕਿ ਕਰਤਾਰਪੁਰ ਸਾਹਿਬ ਸਾਡੇ ਗੁਰੂ ਨਾਨਕ ਦੇਵ ਜਨਮ ਹੋਇਆ ਤੇ ਅਸੀਂ ਉੱਥੇ ਹੀ ਪੈਰ ਰੱਖੀਏ, ਅਸੀਂ ਇਹ ਨਹੀਂ ਚਾਹੁੰਦੇ।
ਹਾਂ ਦੇਖੋ ਸੋਢੀ ਸਾਹਿਬ, ਉਹ ਤਾਂ ਮੈਂ ਕਲੀਅਰ ਕੀਤੀ ਹੈ ਨਾ ਪਹਿਲਾਂ ਗੱਲ ਵੀ ਹਿੰਦੁਸਤਾਨ ਦਾ ਹਿੱਸਾ, ਪੰਜਾਬ ਦਾ ਹਿੱਸਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਲਾ ਲਓ ਜਾਂ ਆਪਣੇ ਪੰਜਾਬ ਦੇ ਲੋਕ ਉੱਧਰ ਦੇ ਇੱਧਰ, ਉਹ ਤਾਂ ਇੱਕ ਸਿਰਫ ਵੰਡਾਂ 'ਚ ਆ ਗਿਆ ਜੀ।
ਜੀ।
ਉਹ ਸਾਡਾ ਹੀ ਹਿੱਸਾ, ਅੱਜ ਅਸੀਂ ਆਪਣੇ ਹਿੱਸੇ ਤੇ ਹੀ ਹਮਲਾ ਕਰੂੰਗੇ। ਅੱਜ ਮੇਰੇ ਘਰ ਦੇ ਵਿੱਚ ਦੋ ਕਮਰੇ ਬਣ ਗਏ, ਮੈਂ ਆਪਣੇ ਦੂਜੇ ਘਰ ਤੇ ਹੀ ਹਮਲਾ ਕਰੂੰਗਾ, ਫਿਰ ਉਹ ਕੋਈ ਚੰਗੀ ਗੱਲ ਨਹੀਂ ਹੁੰਦੀ। ਲੇਕਿਨ ਹੁਣ ਜੇ ਮੇਰੇ ਘਰ ਦਾ ਹੀ ਮੈਂਬਰ ਕਹੂਗਾ ਵੀ ਨਹੀਂ ਹਮਲਾ ਕਰ, ਹਮਲਾ ਕਰ, ਮੈਂ ਸਿੱਧਰਨਾ ਨਹੀਂ, ਸਿੱਧਰਨਾ ਨਹੀਂ, ਫਿਰ ਉਹਨੂੰ ਸੁਧਾਰਨੇ ਵਾਸਤੇ ਕੁਛ ਨਾ ਕੁਛ ਤਾਂ ਦਿਖਾਉਣਾ ਹੀ ਪਊਗਾ। ਸੋ ਹੁਣ ਭਾਰਤ ਨੂੰ ਥੋੜਾ ਜਿਹਾ ਜਿਹਨੂੰ ਕਹਿੰਦੇ ਨੇ ਵੀ ਸਖਤੀ ਦਾ ਰੂਪ ਜਾਂ ਕਿਤੇ ਨਾ ਕਿਤੇ ਅਜਿਹੀ ਨਸ ਜਿਹੜੀ ਪਾਕਿਸਤਾਨ ਦੀ ਦਬਾਉਣ ਦੀ ਜ਼ਰੂਰਤ ਹੈ ਵੀ ਉਹ ਟੀਮ ਹੀ ਕਰਨ ਤੇ ਜਿਹੜਾ ਬੰਦ ਹੋ ਜਾਵੇ। ਟੀਮ ਹੀ ਕਰ ਰਿਹਾ, ਜ਼ਿਆਦਾ ਨਹੀਂ ਕਰ ਰਿਹਾ, ਟੀਮ ਹੀ ਕਰ ਰਿਹਾ। ਉਹ ਟੀਮ ਹੀ ਦਾ ਜਵਾਬ ਹੈ ਜਿਹੜਾ ਫਿਲਹਾਲ ਡਿਫੈਂਸ ਦੇ ਰਿਹਾ। ਆਉਣ ਵਾਲਾ ਟਾਈਮ ਦੇ ਵਿੱਚ ਆਪਣਾ ਪੂਰਾ ਸਿਸਟਮ, ਪੂਰੀ ਆਰਮੀ, ਪੂਰੀ ਫੌਜ ਜਾਂ ਪੂਰਾ ਹਿੰਦੁਸਤਾਨ ਉਹ ਉਹਨਾਂ ਦਾ ਜਿਹੜਾ ਜਵਾਬ ਦਊਗਾ ਜੀ ਉਹਨਾਂ ਨੂੰ।
ਤੇ ਤੁਹਾਨੂੰ ਲੱਗਦਾ ਵੀ ਪਾਕਿਸਤਾਨ ਜਿਵੇਂ ਦੇਖੋ ਦਗਾਬਾਜ਼ ਹੈਗਾ, ਕੱਲ ਤਿੰਨ ਘੰਟੇ ਉਹਨੇ ਆਪਣਾ ਯਾਨੀ ਵਾਅਦਾ ਕੀਤਾ ਤੋੜਤਾ, ਕੀ ਪਾਕਿਸਤਾਨ ਦੁਬਾਰਾ ਸਹਿਮਤੀ ਲਈ ਮੰਨੇਗਾ?
ਦੇਖੋ ਸੋਢੀ ਸਾਹਿਬ, ਕਲੀਅਰ ਤੁਸੀਂ ਸ਼ਾਇਦ ਸੁਣਿਆ ਨਹੀਂ, ਮੈਂ ਪਹਿਲਾਂ ਇਹ ਗੱਲ ਕੀਤੀ ਹੈ ਵੀ ਪਾਕਿਸਤਾਨ ਅੱਤਵਾਦੀਆਂ ਦੇ, ਉਗਰਵਾਦੀਆਂ ਦੇ, ਉਹਨਾਂ ਲੋਕਾਂ ਦੇ ਹੱਥ ਵਿੱਚ ਸਰਕਾਰ ਹੈ। ਸਰਕਾਰ ਨਹੀਂ ਚੱਲਦੀ ਜੀ ਉੱਥੇ, ਉੱਥੇ ਸਰਕਾਰਾਂ ਨਹੀਂ ਚੱਲਦੀਆਂ, ਉੱਥੇ ਉਗਰਵਾਦ ਚੱਲਦਾ ਜੀ। ਉਹਨਾਂ ਦੇ ਪ੍ਰੈਸ਼ਰ ਦੇ ਵਿੱਚ ਇਹ ਪ੍ਰਧਾਨ ਮੰਤਰੀ ਬਣਾ ਦਿੰਦੇ ਆ, ਸਰਕਾਰਾਂ ਬਣਾ ਦਿੰਦੇ ਆ, ਪਿੱਛੇ ਰਿਮੋਟ ਦੱਬਣ ਵਾਲੇ ਉਹ ਲੋਕ ਹੈ। ਬੇਸ਼ੱਕ ਸਾਹਮਣੇ ਨਹੀਂ ਆਉਂਦੇ, ਲੇਕਿਨ ਅਗਰ ਪਾਕਿਸਤਾਨ ਦੀ ਸਰਕਾਰ ਦੇ ਹੱਥ ਦੇ ਵਿੱਚ ਹੁੰਦਾ, ਪਹਿਲੀ ਗੱਲ ਹੈ ਮੈਨੂੰ ਨਹੀਂ ਸੀ ਲੱਗਦਾ ਇੰਨਾ ਅੱਗੇ ਆ ਜਾਂਦਾ। ਦੂਜੀ ਗੱਲ, ਅਗਰ ਕੱਲ ਇਹ ਫੈਸਲਾ ਹੋਇਆ ਸੀ, ਅਗਰ ਪ੍ਰਧਾਨ ਮੰਤਰੀ ਦੇ ਹੱਥ 'ਚ ਹੁੰਦਾ ਪਾਕਿਸਤਾਨ ਦੇ, ਤਾਂ ਉਹ ਫਿਰ ਨਾਲ ਲੱਗਦੀ ਹਮਲਾ ਨਹੀਂ ਸੀ ਕਰ ਸਕਦੇ। ਅੱਜ ਹੁਣ ਮੈਂ ਜ਼ਬਾਨ ਕਰਕੇ ਚੱਲ ਜਾਵਾਂ, ਪਿੱਛੇ ਤੇ ਮੇਰਾ ਬੇਟਾ ਹਰਕਤ ਕਰ ਦੇਵੇ ਜਾਂ ਮੇਰਾ ਘਰ ਦਾ ਕੋਈ ਮੈਂਬਰ ਹਰਕਤ ਕਰ ਦੇਵੇ, ਫਿਰ ਮੇਰੀ ਜ਼ਬਾਨ ਦੀ ਕੀ ਕੀਮਤ ਰਹਿ ਗਈ? ਕਹਿਣ ਦਾ ਮਤਲਬ ਇਹ ਉਹ ਕੰਟਰੋਲ ਆ ਜਿਹੜਾ ਉਹ ਉਗਰਵਾਦੀਆਂ ਦੇ ਹੱਥ ਦੇ ਵਿੱਚ ਆ, ਅੱਤਵਾਦੀਆਂ ਦੇ ਹੱਥ ਦੇ ਵਿੱਚ ਹੈ।
ਸ਼ਰਮਾ ਜੀ, ਇੱਕ ਹੋਰ ਅਪਡੇਟ ਆ ਗਈ ਹੈ ਕਿ ਮੋਦੀ ਨੇ ਪੂਰੀ ਖੁੱਲੀ ਛੁੱਟੀ ਦੇਤੀ ਹੈ ਫੌਜ ਨੂੰ, ਕਹਿਤਾ ਜੋ ਆਪਰੇਸ਼ਨ ਕਰਨਾ ਕਰੋ, ਮੈਂ ਤੁਹਾਡੇ ਨਾਲ ਖੜਿਆ।
ਪਾਕਿਸਤਾਨ ਹਾਂ, ਬਿਲਕੁਲ ਬਿਲਕੁਲ, ਤੁਹਾਨੂੰ ਦੱਸਿਆ ਨੀ ਵੀ ਹੁਣ ਉਹ ਥੋੜਾ ਜਿਹਾ ਦਿਖਾਉਣ ਦੀ ਜ਼ਰੂਰਤ ਹੈ ਵੀ ਉਹ ਟੀਮ ਹੀ ਹੈ ਜਿਹੜੀ ਉਹਦੀ ਬੰਦ ਹੋ ਜਾਵੇ। ਟੀਮ ਹੀ ਬੰਦ ਕਰਨੇ ਵਾਸਤੇ ਹਿੰਦੁਸਤਾਨ ਆਪਣੀ ਪਾਵਰ ਦਿਖਾਊਗਾ, ਸਾਡਾ ਡਿਫੈਂਸ ਵੀ ਪਾਵਰ ਦਿਖਾ ਰਿਹਾ, ਸਾਡਾ ਜਿਹੜਾ ਆਰਮੀ ਸਿਸਟਮ ਵੀ ਜਿਹੜਾ ਦਿਖਾ ਰਿਹਾ ਬਾਰਡਰਾਂ ਦੇ, ਜਿਹੜਾ ਖਾਸ ਕਰਕੇ ਪਾਕਿਸਤਾਨ ਬਾਰਡਰ ਦੇ ਨੇੜੇ ਤੇੜੇ ਏਰੀਆ, ਉੱਥੇ ਦੇ ਲੋਕ ਜਾਂ ਉੱਥੇ ਦੀ ਪਬਲਿਕ ਵੀ ਕਿਤੇ ਨਾ ਕਿਤੇ ਹੌਸਲਾ ਦਿਖਾ ਰਹੀ ਹੈ। ਹੌਸਲੇ ਦੀ ਜ਼ਰੂਰਤ ਹੈ। ਕੋਈ ਬਹੁਤੀ ਜ਼ਿਆਦਾ ਬੜੀ ਜਿਹਨੂੰ ਕਹਿੰਦੇ ਨੇ ਵੀ ਪਾਕਿਸਤਾਨ ਹਿੰਦੁਸਤਾਨ ਵਾਸਤੇ ਕੋਈ ਬੜੀ ਕੰਟਰੀ ਨਹੀਂ ਹੈ ਲੜਨ ਵਾਸਤੇ, ਲੇਕਿਨ ਕਿਤੇ ਨਾ ਕਿਤੇ ਆਮ ਪਬਲਿਕ ਦਾ ਨੁਕਸਾਨ ਨਾ ਹੋਵੇ ਦੋਨਾਂ ਤਰਫ ਦੇ, ਉੱਧਰ ਵੀ ਤੇ ਇੱਧਰ ਵੀ, ਇਹ ਇਹ ਚੀਜ਼ ਦਾ ਕਿਤੇ ਨਾ ਕਿਤੇ ਜਿਹੜਾ ਧਿਆਨ ਰੱਖਿਆ ਜਾ ਰਿਹਾ ਜੀ।
ਸ਼ਰਮਾ ਜੀ, ਅਸੀਂ ਤਾਂ ਜੰਗ ਚਾਹੁੰਦੇ ਨਹੀਂ, ਪਰ ਪਾਕਿਸਤਾਨ ਮਜਬੂਰ ਕਰ ਰਿਹਾ ਸਾਨੂੰ ਵਾਰ-ਵਾਰ ਉਹਨੂੰ ਜਵਾਬ ਦੇਣ ਲਈ। ਅਖੀਰ ਬੇਕਸੂਰ ਲੋਕ ਮਾਰੇ ਜਾਣਗੇ, ਕੋਈ ਫਾਇਦਾ ਨਹੀਂ ਹੋਣਾ, ਚਾਹੇ ਪਾਕਿਸਤਾਨ ਦੇ ਹੋਣ ਚਾਹੇ ਹਿੰਦੁਸਤਾਨ ਦੇ ਹੋਣ, ਕਿਉਂਕਿ ਲੋਕਾਂ ਦਾ ਹੋ ਰਿਹਾ ਨੁਕਸਾਨ, ਪਰ ਪਾਕਿਸਤਾਨ ਸਮਝ ਰਿਹਾ। ਤੁਹਾਨੂੰ ਦੱਸ ਦੇਣਾ ਕਿ ਇੱਕ ਹੋਰ ਅਪਡੇਟ ਆ ਗਈ ਹੈ, ਪਾਕਿਸਤਾਨ ਦੇ ਕਈ ਮੰਤਰੀ ਪਾਕਿਸਤਾਨ ਛੱਡ ਕੇ ਬਾਹਰ ਭੱਜ ਗਏ ਨੇ, ਜੋ ਕਿ ਪ੍ਰਾਈਮ ਮਿਨਿਸਟਰ ਦੇ ਖਿਲਾਫ ਨੇ। ਉਹ ਜੰਗ ਨਹੀਂ ਚਾਹੁੰਦੇ, ਇਸ ਕਰਕੇ ਉਹ ਦੇਸ਼ ਛੱਡ ਕੇ ਬ੍ਰਿਟੇਨ ਚਲੇ ਗਏ ਨੇ।
ਹਾਂ, ਉਹ ਉਹ ਪਾਵਰ ਦੀ ਉਹ ਗੱਲ ਕਰਦਾ ਜੀ ਸੋਢੀ ਸਾਹਿਬ, ਪਿੱਛੇ ਦੇ ਪਾਵਰ ਰਿਮੋਟ ਹੈ ਜੀ ਜਿਹੜਾ ਉਹਨਾਂ ਲੋਕਾਂ ਦੇ ਕੋਲ ਆ ਜਿਹੜੇ ਦੇਸ਼ ਦੀ ਬਰਬਾਦੀ ਕਰ ਰਹੇ ਆ, ਪਾਕਿਸਤਾਨ ਦੀ ਬਰਬਾਦੀ ਕਰ ਰਹੇ ਆ, ਲੋਕਾਂ ਦੀ ਬਰਬਾਦੀ ਕਰ ਰਹੇ ਆ। ਆਮ ਜੇ ਸਰਕਾਰ ਹੁੰਦੀ ਹੈ, ਕਿਸੇ ਸੂਬੇ ਦੀ ਸਰਕਾਰ ਹੁੰਦੀ ਹੈ, ਕਿਸੇ ਕੰਟਰੀ ਦੀ ਸਰਕਾਰ ਹੁੰਦੀ ਹੈ, ਸਰਕਾਰ ਦਾ ਸਿਸਟਮ ਹੁੰਦਾ। ਇਸੇ ਕਰਕੇ ਪਾਕਿਸਤਾਨ ਹੈ ਜਿਹੜਾ ਘਾਟੇ ਦੇ ਵਿੱਚ ਹੈ, ਨੁਕਸਾਨ ਦੇ ਵਿੱਚ ਹੈ, ਕਿਉਂਕਿ ਉਹਨਾਂ ਦੇ ਚੰਗੁਲ ਚੋਂ ਨਿਕਲ ਨਹੀਂ ਸਕਦਾ ਜੀ, ਪਾਕਿਸਤਾਨ ਦੀ ਸਰਕਾਰ ਨਿਕਲ ਨਹੀਂ ਸਕਦੀ। ਇਸ ਕਰਕੇ ਉਹਨਾਂ ਦਾ ਜਿਹੜਾ ਖਾਤਮਾ ਕਿਤੇ ਨਾ ਕਿਤੇ ਤੈਅ ਹੈ। ਹੁਣ ਉਹ ਪਾਵਰ ਦਿਖਾਊਗਾ, ਹਿੰਦੁਸਤਾਨ ਪਾਵਰ ਦਿਖਾਊਗਾ, ਉਹਨਾਂ ਲੋਕਾਂ ਨੂੰ ਖਤਮ ਕਰੂਗਾ ਤਾਂ ਜੋ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੀਕ ਹੋ ਸਕੇ ਜੀ।
ਤੁਹਾਨੂੰ ਕੀ ਲੱਗਦਾ ਵੀ ਰਸ਼ੀਆ ਨੂੰ ਵਿੱਚ ਨਹੀਂ ਆਉਣਾ ਚਾਹੀਦਾ? ਰਸ਼ੀਆ ਦੂਸਰੇ ਨੰਬਰ ਤੇ ਮਹਾਸ਼ਕਤੀ ਹੈ ਜੇ। ਸੁਣੋ, ਪਹਿਲੇ ਨੰਬਰ ਤੇ ਹੈ ਅਮਰੀਕਾ, ਦੂਸਰੇ ਰਸ਼ੀਆ, ਤੀਸਰੇ ਜਰਮਨੀ, ਔਰ ਫਿਰ ਸਾਡੇ ਭਾਰਤ ਵੀ ਪੰਜਵੇਂ ਛੇਵੇਂ ਨੰਬਰ ਤੇ ਆਉਂਦਾ। ਤੇ ਹੁਣ ਜਿਹੜੇ ਰੂਸ ਅਤੇ ਜਰਮਨੀ ਨੂੰ ਵਿੱਚ ਆਉਣਾ ਚਾਹੀਦਾ, ਕਿਉਂਕਿ ਰੂਸ ਦਾ ਬਹੁਤ ਦਬਕਾ ਹੈ ਪਾਕਿਸਤਾਨ ਤੇ, ਔਰ ਰਸ਼ੀਆ ਉਹ ਕੰਟਰੀ ਹੈ ਜਿਹੜੀ ਕਿ ਭਾਰਤ ਨੂੰ ਪੂਰੀ ਸਪੋਰਟ ਕਰਦੀ ਹੈ। ਹਜੇ ਤੱਕ ਰਸ਼ੀਆ ਦੇ ਰਾਸ਼ਟਰਪਤੀ ਦਾ ਬਿਆਨ ਨਾ ਆਉਣਾ, ਇੱਥੇ ਕੋਈ ਮਿਲੀ ਭੁਗਤ ਤਾਂ ਨਹੀਂ ਲੱਗ ਰਹੀ?
ਨਹੀਂ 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 ਸੋਢੀ ਸਾਹਿਬ, ਇਹ ਤੁਸੀਂ ਦੂਜੇ ਐਂਗਲ ਤੋਂ ਦੇਖ ਕੇ ਦੇਖੋ। ਜਿਵੇਂ ਮੈਂ ਗੱਲ ਮੈਂ ਤੀਜੀ ਚੌਥੀ ਵਾਰ ਕਹਿ ਰਿਹਾ ਵੀ ਜਿਹੜੀ ਪਾਕਿਸਤਾਨ ਵਾਸਤੇ ਕੁਝ ਨਹੀਂ ਹੈ, ਇੰਡੀਆ ਵਾਸਤੇ ਪਾਕਿਸਤਾਨ ਕੁਝ ਨਹੀਂ ਜੀ ਹੈ।
ਜੀ ਜੀ ਜੀ
ਕੋਈ ਵੱਡੀ ਕੰਟਰੀ ਹੁੰਦੀ, ਵੱਡਾ ਕੋਈ ਯੁੱਧ ਜਾਂ ਲੜਾਈ ਦਾ ਹੁੰਦਾ, ਫਿਰ ਉਹ ਸ਼ਾਇਦ ਕੰਟਰੀਆਂ ਆ ਕੇ ਖੜਦੀ। ਉਹਨਾਂ ਨੂੰ ਵੀ ਪਤਾ ਵੀ ਇੰਡੀਆ ਕੋਲ ਇੰਨੀ ਕੁ ਪਾਵਰ ਹੈਗੀ ਵੀ ਜਿਹੜਾ ਪਾਕਿਸਤਾਨ ਨੂੰ ਟੀਮੀ ਕਰਨ ਤੇ ਬੰਦ ਕਰ ਸਕਦਾ। ਹਾਂ, ਜ਼ਿਆਦਾ ਨੁਕਸਾਨਿਆ ਜਾਊਗਾ ਜਾਂ ਜ਼ਿਆਦਾ ਕੁਝ ਸਿਸਟਮ ਵਿਗੜਦਾ ਦਿਖੂਗਾ, ਫਿਰ ਉਹ ਸਪੋਰਟ ਜ਼ਰੂਰ ਕੰਟਰੀਆਂ ਕਰਨਗੀਆਂ ਜਿਹੜੀਆਂ ਹਿੰਦੁਸਤਾਨ ਦੇ ਨਾਲ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਅੱਗੇ ਨੂੰ ਵੀ ਰਹਿਣਗੀਆਂ ਜੀ।
ਨਹੀਂ ਸ਼ਰਮਾ, ਫਿਰ ਇਹਦਾ ਅਖੀਰ ਇਲਾਜ ਕੀ ਨਿਕਲੇਗਾ ਨਾ, ਕਿਉਂਕਿ ਕੋਈ ਸਹਿਮਤੀ ਨਹੀਂ ਬਣ ਰਹੀ, ਕੁਝ ਨਹੀਂ ਹੋ ਰਿਹਾ, ਲੋਕ ਤਾਂ ਮਰ ਰਹੇ ਆ ਨਾ ਵਿਚਾਰੇ ਰੋਜ਼।
ਇਹਦਾ ਇਲਾਜ ਸੋਢੀ ਸਾਹਿਬ ਇਹੀ ਹੈ, ਜਿਹੜੇ ਮੇਨ ਉਗਰਵਾਦੀ, ਮੇਨ ਅੱਤਵਾਦੀਆਂ, ਮੇਨ ਜਿਹੜੇ ਮਾਹੌਲ ਖਰਾਬ ਕਰ ਰਹੇ ਆ, ਜਦ ਤੱਕ ਉਹਨਾਂ ਦੀ ਜੜ ਨਹੀਂ ਚੱਕ ਚੱਕੀ ਜਾਂਦੀ, ਉੱਥੇ ਬੰਬ ਨਹੀਂ ਸੁੱਟੇ ਜਾਂਦੇ, ਉਹਨਾਂ ਨੂੰ ਖਤਮ ਨਹੀਂ ਕੀਤਾ ਜਾਂਦਾ, ਜਦ ਤੱਕ ਇਹ ਨਹੀਂ ਜੀ ਹੋਣਾ। ਕਿਉਂਕਿ ਉਹਨਾਂ ਚੋਂ ਇੱਕ ਜਾਂ ਦੋ ਸਿਸਟਮ ਦੇ ਬੰਦੇ ਵੀ ਬਚਦੇ ਆ, ਉਹ ਵੀ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਨਗੇ। ਉਹਨਾਂ ਦੀ ਜੜ ਚੁੱਕਣ ਦੀ ਜ਼ਰੂਰਤ ਹੈ। ਜਦ ਅਸੀਂ ਉਹ ਜੜ ਚੁੱਕ ਦੂੰਗੇ, ਹਿੰਦੁਸਤਾਨ ਚੁੱਕ ਦੂਗਾ ਜੜ ਉਹ, ਫਿਰ ਉਸ ਤੋਂ ਬਾਅਦ ਉਹ ਫਿਰ ਜਿਹੜਾ ਕਿਤੇ ਨਾ ਕਿਤੇ ਮਾਹੌਲ ਹੈ ਜਿਹੜਾ ਸ਼ਾਂਤ ਹੋ ਸਕਦਾ ਸਾਡੇ ਹਿਸਾਬ ਨਾਲ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਪੂਰੇ ਵਿਸ਼ੇ ਤੇ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਮੈਂ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ, ਜੋ ਕਿ ਕਾਫੀ ਦੇਰ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨੇ ਆਪਣੇ ਜੋ ਵਿਚਾਰ ਆ ਉਹ ਸਾਂਝੇ ਕੀਤੇ ਨੇ ਵੀ ਜੰਗ ਕੋਈ ਹੱਲ ਨਹੀਂ, ਪਰ ਕਹਿੰਦੇ ਜੇਕਰ ਪਾਕਿਸਤਾਨ ਨਹੀਂ ਬਾਜ਼ ਆਏਗਾ ਤਾਂ ਹੁਣ ਭਾਰਤੀ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਪੰਜ ਵੱਜ ਕੇ ਤੇਤੀ ਮਿੰਟ ਤੇ ਟਰੰਪ ਵੱਲੋਂ ਇੱਕ ਟਵੀਟ ਕੀਤਾ ਗਿਆ ਵੀ ਸਮਝੌਤਾ ਹੋ ਗਿਆ, ਕੋਈ ਲੜਾਈ ਨਹੀਂ ਹੋਏਗੀ। ਪਾਕਿਸਤਾਨ ਨੇ ਵੀ ਬੰਦ ਕੀਤੀ ਫਾਇਰਿੰਗ, ਪਰ ਪਾਕਿਸਤਾਨ ਤਿੰਨ ਘੰਟੇ ਬਾਅਦ ਹੀ, ਯਾਨੀ ਕਿ ਤਕਰੀਬਨ ਸਾਢੇ ਅੱਠ ਵਜੇ ਉਸਨੇ ਫਿਰ ਹਮਲੇ ਕੀਤੇ, ਉਹ ਨਿਕਲਿਆ ਦਗਾਬਾਜ਼। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਹਾਲਾਤ ਅਜਿਹੇ ਨਾ ਬਣਨ, ਕਿਉਂਕਿ ਨੁਕਸਾਨ ਪਾਕਿਸਤਾਨ ਦਾ ਹੀ ਹੋਣਾ ਹੈ, ਜਿਵੇਂ ਕਿ ਸਾਡੇ ਪੱਤਰਕਾਰ ਜੀ ਨੇ ਦੱਸਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਭਾਰਤ ਇਕੱਲਾ ਹੀ ਪਾਕਿਸਤਾਨ ਨੂੰ ਖਤਮ ਕਰ ਸਕਦਾ ਹੈ, ਉਸ ਨੂੰ ਕਿਸੇ ਕੰਟਰੀ ਦੀ ਲੋੜ ਨਹੀਂ, ਪਰ ਭਾਰਤ ਨਹੀਂ ਚਾਹੁੰਦਾ ਜੰਗ। ਪਰ ਦੱਸ ਦਈਏ ਕਿ ਹੁਣ ਹੱਥ ਖੜੇ ਕਰਤੇ ਨੇ ਮੋਦੀ ਨੇ, ਸਾਫ਼ ਕਹਿਤਾ ਵੀ ਹੁਣ ਜਿਹੜਾ ਮਰਜ਼ੀ ਦੇਸ਼ ਹੋਵੇ, ਅਸੀਂ ਤਾਂ ਹੁਣ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਮੋਦੀ ਸਾਹਿਬ ਨੇ ਕੁਝ ਦੇਰ ਪਹਿਲਾਂ ਹੀ ਖੁੱਲ੍ਹੀ ਛੁੱਟੀ ਦੇਤੀ ਹੈ ਭਾਰਤੀ ਫੌਜ ਨੂੰ, ਜੋ ਮਰਜ਼ੀ ਕਰੋ, ਮੈਂ ਤੁਹਾਡੇ ਨਾਲ ਖੜਿਆ। ਬਹੁਤ ਵੱਡੀ ਗੱਲ ਹੁੰਦੀ ਹੈ ਇੱਕ ਪੀਐਮ ਦਾ ਆਪਣੀ ਫੌਜ ਨੂੰ ਇਹ ਸੰਦੇਸ਼ ਦੇਣਾ। ਤੇ ਦੋਸਤੋ, ਦੇਖਾਂਗੇ ਹੁਣ ਕਿ ਹੁਣ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਆਂਦਾ ਹੈ ਕਿ ਨਹੀਂ, ਕਿਉਂਕਿ ਅੱਜ ਦੁਪਹਿਰੇ ਫਿਰ ਇੱਕ ਮੀਟਿੰਗ ਸੱਦੀ ਗਈ ਹੈ ਜੀ ਸੱਤ ਦੇਸ਼ਾਂ ਵੱਲੋਂ, ਉਹ ਪਾਕਿਸਤਾਨ ਤੇ ਐਕਸ਼ਨ ਲੈਣਗੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਐਕਸ਼ਨ ਹੋਏਗਾ ਤੁਹਾਡੇ ਨਾਲ ਜਲਦੀ ਉਸੇ ਸਮੇਂ ਜੁੜ ਜਾਵਾਂਗਾ, ਜੋ ਗੱਲਬਾਤ ਹੋਏਗੀ ਉਸ ਮੀਟਿੰਗ ਦੱਸਾਂਗੇ ਤੁਹਾਨੂੰ Aone Punjabi Tv ਤੇ। ਸੋ ਦੋਸਤੋ, ਇਹ ਸਾਡਾ ਅੱਜ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਵਿਸ਼ੇਸ਼ ਮੁੱਦਾ ਲੈ ਕੇ। ਉਦੋਂ ਤੱਕ ਤੁਸੀਂ ਦੇਖਦੇ ਰਹੋ Aone Punjabi Tv ਤੇ ਹੋਰ ਚਲਦੀਆਂ ਹੋਈਆਂ ਖਬਰਾਂ। ਤੇ ਦੋਸਤੋ, ਫਿਲਹਾਲ ਲਈ।